ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। Age is just number, ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਅੱਜ ਤੁਹਾਨੂੰ ਐਸੀ ਜੋੜੀ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਇਹ ਉਦਾਹਰਨਾਂ ਦੋਨੇ ਇਹਨਾਂ ਤੇ ਪੂਰੀਆਂ ਫਿੱਟ ਬਹਿੰਦੀਆਂ। ਇਹ ਭੈਣ ਨੇ, ਇਹਨਾਂ ਦੀ ਜਿਹੜੀਆਂ ਪ੍ਰਾਪਤੀਆਂ ਤੁਸੀਂ ਸੁਣੋਗੇ ਤਾਂ ਹੈਰਾਨ ਰਹਿ ਜਾਵੋਗੇ। ਇਹ ਐਥਲੀਟ ਨੇ, ਇਹਨਾਂ ਨੇ ਬਹੁਤ ਵੱਡੇ ਵੱਡੇ ਮੈਡਲ, ਬਹੁਤ ਵੱਡੀਆਂ ਵੱਡੀਆਂ ਪ੍ਰਤੀਯੋਗਿਤਾਵਾਂ ਜਿੱਤੀਆਂ ਨੇ। ਇਹ ਇਹਨਾਂ ਦੇ ਹਸਬੰਡ ਨੇ, ਇਹ ਇਹਨਾਂ ਦਾ ਬਹੁਤ ਸਾਥ ਦਿੰਦੇ ਆ ਤੇ ਆਪ ਵੀ ਗੋਲਾ ਸਿੱਟਦੇ ਆ। ਆਪਾਂ ਅੱਜ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਵੇਂ ਇਹ ਸ਼ੌਂਕ ਪਾਲਿਆ, ਕਿਵੇਂ ਇਸ ਉਮਰ 'ਚ ਇਸ ਸ਼ੌਂਕ ਨੂੰ ਅੱਗੇ ਵਧਾਇਆ। ਇਹਨਾਂ ਦੇ ਨਾਲ ਆਪਾਂ ਪੂਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਜੀ
ਹੋਰ ਬੇਟੇ ਜੀ ਆਇਆਂ ਨੂੰ।
ਪਹਿਲਾਂ ਤਾਂ ਜੀ ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਮ ਵੀਰਪਾਲ ਕੌਰ ਹੈ ਬੇਟੇ।
ਹਾਂਜੀ, ਤੇ ਤੁਹਾਡਾ ਜੀ?
ਮੇਰਾ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਤੁਹਾਡਾ ਜੀ ਆਇਆਂ ਦਾ ਜੀ।
ਮਿਹਰਬਾਨੀ ਬੇਟੇ।
ਤੇ ਤੁਸੀਂ ਇਹ ਜਿਹੜਾ ਐਥਲੀਟ ਬਣੇ ਹੋ, ਇਹ ਕਿਵੇਂ ਬਣੇ ਤੇ ਕਦੋਂ ਸ਼ੁਰੂ ਹੋਇਆ, ਕਿ ਸ਼ੁਰੂ ਤੋਂ ਮਨ ਦੇ ਵਿੱਚ ਸ਼ੌਂਕ ਸੀ?
ਰਾਜੇ, ਸ਼ੌਂਕ ਤਾਂ ਮੈਨੂੰ ਸ਼ੁਰੂ ਤੋਂ ਸੀ, ਕਿਉਂਕਿ ਮੈਂ ਆਪਦੇ ਟਾਈਮ ਦੇ ਵਿੱਚ ਵੀ ਜਦੋਂ ਮੈਂ ਕੈਪਟਨ ਸੀ ਖੋ ਖੋ ਦੀ ਗੇਮ ਦੀ, ਪਰ ਫਿਰ ਵਿਆਹ ਹੋ ਗਿਆ, ਫਿਰ ਤੁਹਾਨੂੰ ਪਤਾ ਉਹਦੀ ਲਾਈਫ ਉਹੋ ਜਿਹੀ ਹੋ ਜਾਂਦੀ ਆ।
ਹੂੰ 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 ਹੂੰ
ਤੇ ਬਾਅਦ ਵਿੱਚ ਹੁਣ ਜਦੋਂ CM ਸਾਹਿਬ ਨੇ 2022 ਦੇ ਵਿੱਚ ਸ਼ੁਰੂ ਕੀਤੀ ਹੈ ਨਾ, ਤੇ ਮੈਂ ਉਦੋਂ ਆਪਣਾ ਫਾਰਮ ਭਰ ਕੇ ਦਿੱਤਾ ਸੀਗਾ, ਤੇ ਫਿਰ ਮੈਂ ਉਦੋਂ ਸ਼ੁਰੂ ਕੀਤਾ ਦੁਬਾਰਾ ਖੇਡਣਾ।
ਹੂੰ ਹੂੰ ਹੂੰ। ਤੇ ਹੁਣ ਦੁਬਾਰਾ ਜਦੋਂ ਖੇਡਣਾ ਸ਼ੁਰੂ ਕੀਤਾ, ਉਦੋਂ ਕੀ ਏਜ ਸੀ ਤੁਹਾਡੀ?
ਮੇਰੀ 55 ਤੋਂ ਪਲੱਸ ਹੀ ਸੀ, ਤੇ ਪਰ ਮੈਨੂੰ ਸ਼ੌਂਕ ਸੀਗਾ ਤੇ ਮੈਂ ਉਹਨੂੰ ਸ਼ੌਂਕ ਨੂੰ ਆਪਦੇ ਨੂੰ ਜਾਰੀ ਰੱਖ ਰਹੀ ਹਾਂ।
ਹੂੰ। ਹੂੰ। ਕਿਹੜੀਆਂ ਕਿਹੜੀਆਂ ਖੇਡਾਂ ਖੇਡਦੇ ਹੋ ਤੁਸੀਂ?
ਮੈਂ ਰਾਜੇ 100 ਮੀਟਰ ਰੇਸ ਲਾਉਣੀ ਆ, ਬਾਕੀ ਮੈਂ ਇਹਦੇ 'ਚ ਗੋਲਾ ਵੀ ਸੁੱਟ ਲੈਂਦੀ ਹਾਂ।
ਹੂੰ ਹੂੰ
ਜਿਹੜੀ ਵੀ ਮੈਨੂੰ ਆਵੇ ਮੈਂ ਉਹਨੂੰ ਮਤਲਬ ਕਿ ਚੈਲੰਜ ਲੈਂਦੀ ਹਾਂ ਹਰ ਗੱਲ ਨੂੰ ਵੀ ਮੈਂ ਕਰ ਸਕਦੀ ਹਾਂ, ਕੋਈ ਵੀ ਹੋਵੇ ਮੈਂ ਉੱਥੇ ਚੈਲੰਜ ਲੈਂਦੀ ਹਾਂ, ਗੱਲ ਨੂੰ ਕਰਦੀ ਹਾਂ।
ਹੂੰ ਹੂੰ। ਹੁਣ ਤੱਕ ਤੁਸੀਂ ਕਿਹੜੀਆਂ ਕਿਹੜੀਆਂ ਪ੍ਰਤੀਯੋਗਿਤਾਵਾਂ ਜਿੱਤੀਆਂ, ਕਿਹੜੇ ਕਿਹੜੇ ਮੈਡਲ, ਕਿੱਥੇ ਕਿੱਥੇ ਜਾਏ?
ਮੈਂ ਪਹਿਲਾਂ ਤਾਂ ਡਿਸਟ੍ਰਿਕਟ ਲੈਵਲ 'ਤੇ ਇੱਥੋਂ ਆਪਣੇ ਫਰੀਦਕੋਟ ਤੋਂ ਹੀ ਫਸਟ ਆਈ ਸੀ, ਫਿਰ ਮੈਂ Punjab ਲੈਵਲ 'ਤੇ ਚਲੀ ਗਈ, ਫਿਰ ਮੈਂ ਉੱਥੋਂ ਫਸਟ ਆਈ, ਫਿਰ ਮੈਂ ਸੋਚਿਆ ਹੁਣ ਅੱਗੇ ਜਾਈਏ, ਅਤੇ ਫਿਰ ਮੈਂ ਨੈਸ਼ਨਲ 'ਚ ਚਲੀ ਗਈ।
ਹੂੰ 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 ਹੂੰ। ਨੈਸ਼ਨਲ ਲੈਵਲ ਤੇ ਗਏ। ਹੂੰ।
ਨੈਸ਼ਨਲ ਤੋਂ ਫਿਰ ਮੈਂ ਉਸ ਤੋਂ ਵੀ ਅੱਗੇ ਚਲੀ ਗਈ, ਹੁਣ ਇੰਟਰਨੈਸ਼ਨਲ ਚਲੀ ਗਈ।
ਇੰਟਰਨੈਸ਼ਨਲ ਤੱਕ ਚਲੇ। ਹੂੰ। ਤੇ ਫਿਰ ਸਾਰੇ ਗੋਲਡ ਮੈਡਲ ਜਿੱਤੇ?
ਹਾਂਜੀ, ਮੇਰੇ ਕੋਲੇ ਹੁਣ ਬਹੁਤ ਸਾਰੇ ਗੋਲਡ ਮੈਡਲ ਆ, ਅਤੇ
ਹੂੰ ਹੂੰ
46 ਹੋ ਗਏ।
ਕੁੱਲ ਮੈਡਲ ਤਾਂ ਮੇਰੇ ਕੋਲ 50 ਤੋਂ ਉੱਪਰ ਹੋ ਗਏ, ਪਰ ਜਿਨ੍ਹਾਂ ਵਿੱਚੋਂ ਮੇਰਾ ਖਿਆਲ ਹੈ ਵੀ 30, 25, 30 ਤਾਂ ਹੋਣਗੇ ਹੀ ਗੋਲਡ ਮੈਡਲ।
ਹੂੰ ਹੂੰ। ਤੇ ਜਦੋਂ ਆਪਾਂ ਗੱਲ ਕਰਦੇ ਹਾਂ, ਲੇਡੀਜ਼ ਨੂੰ ਇਹ ਹੁੰਦਾ ਵੀ ਵਿਆਹ ਹੋ ਜਾਂਦਾ, ਉਦੋਂ ਬਾਅਦ 'ਚ ਜਿਵੇਂ ਤੁਸੀਂ ਕਿਹਾ ਵੀ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਤੇ ਔਰਤਾਂ ਦੇ ਜਿਹੜੇ ਸ਼ੌਂਕ ਹੁੰਦੇ ਆ ਉਹ ਖਤਮ ਹੋ ਜਾਂਦੇ ਆ, ਪਰ ਇੱਕ ਮੌਕਾ ਜ਼ਿੰਦਗੀ ਫੇਰ ਦਿੰਦੀ ਹੈ ਜਦੋਂ ਜ਼ਿੰਮੇਵਾਰੀਆਂ ਸਾਰੀਆਂ ਨਿਭ ਜਾਂਦੀਆਂ ਨਾ, ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਔਰਤਾਂ ਉਦੋਂ ਨੂੰ ਉਹਨਾਂ ਦਾ ਸਰੀਰ ਹੀ ਇੰਨਾ ਕੁ ਅਨਫਿਟ ਹੋ ਜਾਂਦਾ ਕਿ ਉਹ ਕਰ ਨਹੀਂ ਸਕਦੀਆਂ ਕੁਛ। ਤੁਸੀਂ ਫਿਰ ਇਹ ਕਿਵੇਂ ਸੋਚਿਆ ਵੀ ਮੇਰੇ ਇਹ ਦੁਬਾਰਾ ਹਿੰਮਤ, ਇੱਕ ਤਾਂ ਵੀ ਓਪਰਚੁਨਿਟੀ ਆਉਣਾ ਅਲੱਗ ਗੱਲ ਹੁੰਦੀ ਹੈ ਤੇ ਦੁਬਾਰਾ ਹਿੰਮਤ ਇਕੱਠੀ ਕਰਨਾ ਅਲੱਗ ਗੱਲ ਹੁੰਦੀ ਹੈ?
ਰਾਜੇ, ਮੇਰੇ 'ਚ ਨਾ ਸ਼ੁਰੂ ਤੋਂ ਇੱਕ ਹੌਸਲਾ ਅਤੇ ਮੈਂ ਇੱਕ ਨਾ ਮਤਲਬ ਆਪਦੇ ਆਪ ਨੂੰ ਸਮਝਦੀ ਹੁੰਦੀ ਵੀ ਮੈਂ ਕਰ ਸਕਦੀ ਹਾਂ, ਮੈਂ ਕੁਛ ਵੀ ਕਰ ਸਕਦੀ, ਵੀ ਇੰਨਾ ਮੇਰੇ 'ਚ ਹਿੰਮਤ ਹੈਗੀ ਆ।
ਹੂੰ ਹੂੰ
ਸਵਖਤੇ ਉੱਠਣਾ ਅਤੇ ਸਵਖਤੇ ਸੌਣਾ ਮੇਰਾ ਇੱਕ ਏਮ ਆ ਜ਼ਿੰਦਗੀ ਦਾ।
ਹੂੰ ਹੂੰ
ਅਤੇ ਮੈਂ ਸ਼ੁਰੂ ਤੋਂ ਹੀ ਆਪਦੇ ਹਰ ਘਰ ਦਾ ਕੰਮ ਜਿਹੜਾ ਛੱਡਿਆ ਨਹੀਂ, ਕੋਈ ਵੀ ਮੈਂ ਨੌਕਰ ਵਗੈਰਾ ਨਹੀਂ ਰੱਖਿਆ।
ਹੂੰ
A to Z ਘਰ ਦੇ ਸਾਰੇ ਕੰਮ ਜਿਹੜੇ ਉਹ ਮੈਂ ਆਪ ਕਰਦੀ ਹਾਂ, ਅਤੇ ਉਹਦੇ ਕਰਕੇ ਮੇਰਾ ਸਰੀਰ ਫਿੱਟ ਆ।
ਹੂੰ ਹੂੰ
ਅਤੇ ਫਿਰ ਮੈਨੂੰ ਐਂ ਲੱਗਦਾ ਸੀ ਵੀ ਮੈਂ ਕੁਛ ਕਰ ਸਕਦੀ ਹਾਂ, ਤਾਂ ਕਰਕੇ ਫਿਰ ਮੈਂ ਖੇਡਣਾ ਸ਼ੁਰੂ ਕੀਤਾ ਵੀ ਮੈਂ ਹੁਣ, ਕਿਉਂਕਿ ਜਦੋਂ ਮੈਂ ਆਪਦੇ ਟਾਈਮ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਵਿੱਚ ਨਹੀਂ ਸੀ ਗਈ, ਹੁਣ ਮੈਨੂੰ ਸੀਗਾ ਵੀ ਮੈਂ ਗੋਲਡ ਲੈ ਕੇ ਆਵਾਂ, ਉਹ ਮੇਰਾ ਸੁਪਨਾ ਜਿਹੜਾ ਪੂਰਾ ਹੋ ਗਿਆ।
ਹੂੰ ਹੂੰ। ਕਿਹੜੇ ਕਿਹੜੇ ਦੇਸ਼ਾਂ 'ਚ ਜਾਏ?
ਮੈਂ ਹੁਣ ਇੱਥੋਂ ਤਾਂ ਆਪਣੇ ਤਾਂ ਸਟੇਟ ਤੋਂ ਬਾਹਰ ਤਾਂ ਮੈਂ ਆਪਣੇ ਦੇਹਰਾਦੂਨ ਗਈ ਸੀ, ਉਸ ਤੋਂ ਬਾਅਦ ਮੈਂ ਕੁਰੂਕਸ਼ੇਤਰ ਵਗੈਰਾ ਗਈ, ਅਹਿਮਦਾਬਾਦ ਗਏ ਸੀ, ਅਤੇ ਉਸ ਤੋਂ ਬਾਅਦ ਫਿਰ ਇੰਟਰਨੈਸ਼ਨਲ ਅਸੀਂ ਨੇਪਾਲ ਜਾ ਕੇ ਆਏ ਹਾਂ, ਜਿੱਤ ਕੇ ਆਏ ਹਾਂ।
ਹੂੰ ਹੂੰ। ਨੇਪਾਲ ਵੀ ਜਿੱਤ ਗਏ ਹੋ?
ਹਾਂਜੀ, ਉੱਥੋਂ ਮੈਂ 2 ਗੋਲਡ ਮੈਡਲ ਲੈ ਕੇ ਆਈ।
ਹੂੰ। ਤੇ ਤੁਸੀਂ ਜਦੋਂ ਇੱਕ ਐ ਹੁੰਦਾ ਵੀ ਜਦੋਂ ਵੀ ਹੈ ਨਾ ਵੱਧ ਏਜ 'ਚ ਕੋਈ ਔਰਤ ਕੁਝ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਦਾ ਹਸਬੈਂਡ ਇਹ ਕਹਿੰਦਾ ਹੁੰਦਾ ਉਹ ਛੱਡ ਪਰਾਂ, ਆਪਾਂ ਹੁਣ ਐਵੇਂ, ਤੇ ਫਿਰ ਤੁਸੀਂ ਕਿਵੇਂ ਹੌਸਲਾ ਦਿੱਤਾ?
ਨਹੀਂ।
ਨਹੀਂ ਕੋਈ ਨਹੀਂ, ਇਹਦਾ ਸੋਚ ਹੁੰਦੀ ਹੈ ਜੀ, ਕੋਈ ਕਿਵੇਂ ਸੋਚਦਾ, ਕੋਈ ਕਿਵੇਂ ਸੋਚਦਾ, ਕਿਸੇ ਨੂੰ ਸੋਨਾ ਪਿੱਤਲ ਦਿਖਦਾ, ਕਿਸੇ ਨੂੰ ਪਿਆ।
ਹੂੰ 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 ਹੂੰ
ਉਹ ਇਹਦਾ ਆਪਣੀ ਸੋਚ ਹੈ ਜੀ, ਆਪਾਂ ਨਹੀਂ ਸੋਚਦੇ, ਆਪਾਂ ਅਗਾਂਹ ਵਧਣ ਵਾਲੇ ਬੰਦੇ।
ਹੂੰ। ਤੁਹਾਨੂੰ ਪਤਾ ਸੀਗਾ ਵੀ ਮੇਰੇ ਘਰੇ ਹੀਰਾ ਹੈ, ਵੀ ਇਹਨੂੰ ਤਰਾਸ਼ ਦਈਏ ਮੌਕਾ ਤੇ ਹੈਂ।
ਉਹਨੇ ਤਲਾਸ਼ ਬੈ ਕੇ ਵੀ ਸ਼ੌਂਕ ਆ ਤੇ ਪੂਰੇ ਕਰਨੇ ਚਾਹੀਦੇ।
ਹੂੰ ਹੂੰ
ਸ਼ੌਂਕ ਵੀ ਬੰਦਾ ਜੇ ਲੈ ਕੇ ਮਰ ਗਿਆ ਕੀ ਫਾਇਦਾ।
ਹੂੰ
ਜਿੰਨਾ ਚਲੋ ਅੱਗੇ ਪਹਿਲੋਂ ਨਹੀਂ, ਚਲੋ ਉਦੋਂ ਇਹੋ ਜਿਹਾ ਮਾਹੌਲ ਸੀਗਾ ਜਦੋਂ ਪਰਸੀ ਹੋਈ ਸੀ, ਉਦੋਂ ਅੱਤ ਟਾਈਮ ਇਹੋ ਜਿਹਾ ਸਾਡਾ ਨਹੀਂ, ਸਾਡਾ ਵੀ ਉਦੋਂ ਸਾਡੇ ਕੋਲ ਇੰਨਾ ਹੋਇਆ।
ਹੂੰ
ਹੁਣ ਚਲੋ ਹੁਣ ਮੈਂ ਰਿਟਾਇਰਮੈਂਟ ਆ, ਚਲੋ ਮੈਂ ਸਾਥ ਦਿੰਦਾ ਜੇ ਮੈਂ ਚਲੋ ਵੀ ਇਹ ਸ਼ੌਂਕ ਮੈਂ ਵੀ ਗੋਲਾ ਗਾਲਾ ਜਨਮ ਥਰੋ ਕਰਦਾ ਜੀ।
ਹੂੰ ਹੂੰ ਹੂੰ
ਮੈਂ ਵੀ ਦੂਜੇ ਤੀਜੇ ਨੰਬਰ 'ਤੇ ਰਿਹਾ ਵਾਂ।
ਹੂੰ ਹੂੰ ਹੂੰ।
ਅੱਗੇ ਇੱਥੋਂ ਗੇਮਾਂ ਹੋਈਆਂ ਸੀਗੀਆਂ, ਫਿਰੋਜ਼ਪੁਰ ਹੋਈਆਂ ਸੀਗੀਆਂ, ਉੱਥੋਂ ਮੈਂ ਤੀਜਾ ਨੰਬਰ ਹਾਸਲ ਕੀਤਾ ਜੀ ਥਰੋ।
ਤੁਸੀਂ ਇਹਨਾਂ ਨੂੰ ਵੇਖ ਕੇ ਸ਼ੁਰੂ ਕੀਤਾ ਕਿ ਪਹਿਲਾਂ ਹੀ ਬਸ?
ਉਹਨੇ ਸ਼ੌਂਕ ਤਾਂ ਮੈਨੂੰ ਹੈ ਸੀ ਪਹਿਲਾਂ, ਮੈਂ ਤਾਂ ਲੰਮੀ ਦੌੜ ਦਾ ਸ਼ੌਂਕ ਬਹੁਤ ਸੀ ਮੈਨੂੰ।
ਹੂੰ
ਉਹ ਘਰ ਦੇ ਫਿਰ ਆਇਆ ਨਾ, ਸਾਡੇ ਪਿੰਡਾਂ ਮਾਹੌਲ ਹੋਇਆ ਸੀ, ਮੈਨੂੰ ਸਪੋਰਟ ਨਹੀਂ ਮਿਲੀ।
ਹੂੰ
ਹੁਣ ਮੈਂ ਥੋੜ੍ਹਾ ਜਿਹਾ ਮੇਰਾ ਵੀ ਥੋੜ੍ਹਾ ਗੋਡਾ ਉਹ ਸੱਟ ਲੱਗ ਗਈ, ਫਿਰ ਮੈਂ ਹੁਣ ਥਰੋ ਥਰਾ ਕਰ ਲੈਂਦਾ ਜੀ।
ਹੂੰ ਹੂੰ
ਸ਼ੌਂਕ ਤਾਂ ਮੈਨੂੰ ਵੀ ਬਹੁਤ ਸੀ ਪਹਿਲੋਂ ਗੇਮਾਂ ਗੂਮਾਂ ਦਾ ਜੀ, ਫੁੱਟਬਾਲ ਖੇਡਦੇ ਰਹੇ, ਜਾਂ ਲੈ ਲਓ ਖੇਡੇ ਸੀ ਉਦੋਂ, ਉਦੋਂ ਪੜ੍ਹੇ ਹੁੰਦੇ ਤੱਕ ਪੜ੍ਹੇ, ਉਦੋਂ ਪਰਸੀ ਹੋ ਗਏ ਮੁੜ ਕੇ।
ਹੂੰ ਹੂੰ ਹੂੰ।
ਮੁੜ ਕੇ ਫਿਰ ਇਹ ਅੱਜ ਤੋਂ ਲੱਗੇ, ਫਿਰ ਮੈਂ ਵੀ ਨਾਲ ਮਾੜਾ ਮੋਟਾ ਕੰਮ ਸ਼ੁਰੂ ਕਰ ਲਿਆ।
ਉਦੋਂ ਇਹ ਹੂੰ
ਹੁਣ ਮੈਂ ਸਰੀਰ ਜਿਹਾ ਰੇੜੇ ਪੈ ਗਿਆ ਜੀ, ਹੁਣ ਚੱਲੂਗਾ ਕੰਮ।
ਹੂੰ ਹੂੰ ਹੂੰ। ਤੇ ਜਿਹੜੇ ਇਹ ਕਹਿ ਦਿੰਦੇ ਆ ਵੀ ਬਈ ਸਾਨੂੰ ਤਾਂ ਹੁਣ ਇਸ ਉਮਰ 'ਚ ਕੀ ਕਰਨਾ, 50 ਸਾਲ ਤੋਂ ਬਾਅਦ ਤਾਂ ਕਹਿੰਦੇ ਵੀ ਬੰਦੇ ਦਾ ਸਰੀਰ ਹੀ ਨਹੀਂ ਰਹਿੰਦਾ, ਉਹਨਾਂ ਨੂੰ ਕੀ ਮੈਸੇਜ ਹੈ?
ਨਹੀਂ ਨਜ਼ਾਰੇ ਹੁਣ ਉਹਦੇ ਜੀ।
<laughs>
ਹੁਣ ਐ ਨਾ ਜ਼ਿੰਮੇਵਾਰੀ ਨਾਲੇ ਹੁਣ ਵੀ ਫ੍ਰੀ ਆ, ਖਾਣਾ ਜੋ ਮਰਜ਼ੀ ਖਾਓ ਪੀਓ, ਘਰੇ ਬਣਾਓ ਆਪਦਾ, ਠੀਕ ਹੈ ਜੀ।
ਹਾਂ ਹਾਂ ਹਾਂਜੀ। ਹੂੰ ਹੂੰ
ਤੇ ਨਜ਼ਾਰੇ ਆ ਬਾਈ ਦੇ ਹੁਣ।
<laughs>
ਅੱਗੇ ਤਾਂ ਕਬੀਲਦਾਰੀ ਹੁਣ ਆਪਦੇ ਖੁਦ ਹੱਥ ਵੱਸ, ਜੋ ਖਾਣਾ ਲਿਆਓ, ਜੋ ਪੀਣਾ ਪੀਓ, ਠੀਕ ਹੈ ਜੀ।
ਹੂੰ ਹੂੰ। ਪਹਿਲਾਂ ਜ਼ਿੰਮੇਵਾਰੀਆਂ ਹੁੰਦੀਆਂ ਵੀ ਬੱਚਿਆਂ ਨੂੰ ਹਨਾ ਕਰਦੀ ਹੈ
ਪੜ੍ਹਾਉਣਾ, ਹਾਂ।
ਜ਼ਿੰਮੇਵਾਰੀ ਤਾਂ ਫਿਰ ਹੁੰਦੀ ਆ ਕਰਦੀ ਮਾੜਾ
ਪੜ੍ਹਾਈਏ ਹਨਾ। ਹਾਂ। ਹੂੰ
ਹੁਣ ਅਸੀਂ ਫ੍ਰੀ ਹਾਂ।
ਉਹ ਐ ਟੈਨਸ਼ਨਾਂ ਵੀ ਹੁੰਦੀਆਂ ਵੀ
ਹਾਂ, ਹੁਣ ਬੱਚੇ।
ਹੂੰ ਹੂੰ ਹੂੰ
ਇਹ ਕਦੇ ਵੇਲੇ ਲੱਗ ਜਾਣ ਕਿਤੇ ਵੀ ਫੇਰ ਹੀ ਆ, ਜੇ ਬੱਚੇ ਨਾ ਹੋਣ ਫਿਰ ਉਹ ਨਹੀਂ ਗੱਲ, ਬੱਚੇ ਸੈੱਟ ਹੋਣ ਫੇਰ ਹੀ ਹੌਸਲਾ ਵੱਧਦਾ ਜੀ।
ਹੂੰ
ਚਲੋ ਜਵਾਕ ਫਿੱਟ ਆਪਣੇ ਚਲੋ ਸੈੱਟ ਆ ਜੀ, ਆਪਦਾ ਖਾਂਦੇ ਪੀਂਦੇ ਆ।
ਹੂੰ ਬੱਚਿਆਂ ਨੇ ਤਾਂ ਨਹੀਂ ਕਿਹਾ ਕਦੇ ਵੀ ਮੰਮੀ ਤੁਸੀਂ ਕਿੱਧਰ ਹੁਣ ਛੱਡੋ ਪਰਾਂ ਵੀ ਐਵੇਂ?
ਨਹੀਂ
ਹੈਂ?
ਬੱਚੇ ਨੇ ਤਾਂ ਮੇਰੇ ਨੇ ਫਾਰਮ ਭਰੇ, ਮੇਰਾ ਬੱਚਾ ਜਿਹੜਾ ਕੈਨੇਡਾ 'ਚੋਂ ਆਇਆ ਹੋਇਆ ਸੀ, ਉਹਨੇ ਕਹਿੰਦਾ ਨਹੀਂ ਮੰਮੀ, ਉਹਨੇ ਮੈਨੂੰ ਬਹੁਤ ਕੰਪੈਲ ਕੀਤਾ ਵੀ ਨਹੀਂ ਮੰਮਾ ਭਰਨਾ ਹੀ ਆ, ਮੰਮਾ ਜਾਣਾ ਹੀ ਆ ਤੁਸੀਂ ਬਸ।
ਹੈਂ। ਹੂੰ
ਤੇ ਨੂੰਹ ਰਾਣੀ ਮੇਰੀ ਦੋਨੋਂ ਕਹਿਣ ਲੱਗ ਪਏ, ਆਪ ਹੀ ਉਹਨਾਂ ਨੇ ਫਾਰਮ ਫੂਰਮ ਭਰਿਆ, ਆਪ ਹੀ ਕਹਿੰਦੇ ਨਹੀਂ ਮੰਮਾ ਇਹ ਲੈ, ਇਹ ਤਾਂ ਬਹੁਤ ਵਧੀਆ ਸ਼ੌਂਕ ਆ ਤੁਹਾਡਾ, ਪੂਰਾ ਹੋਣਾ ਚਾਹੀਦਾ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ, ਉਹ ਨਾਲ ਜਾਂਦੇ ਸੀ ਸਟੇਡੀਅਮ 'ਚ ਮੇਰੇ, ਉਹਨਾਂ ਨੇ ਮੈਨੂੰ ਇਸ ਪਾਸੇ ਲਾਇਆ ਜ਼ਿਆਦਾਤਰ ਵੀ ਨਹੀਂ ਚੱਲ ਚੱਲ ਮੰਮਾ ਚੱਲ, ਬਹੁਤ ਵਧੀਆ।
ਹੂੰ ਹੂੰ। ਤੇ ਫਿਰ ਉਸ ਦਿਨ ਮਨ ਨੂੰ ਬਹੁਤ ਖੁਸ਼ੀ ਹੋਣੀ ਵੀ ਮੇਰੇ ਬੱਚੇ ਨੇ ਹਨਾ ਵੀ ਮੇਰੇ ਸ਼ੌਂਕ ਲਈ ਹਨਾ ਵੀ ਉਤਸ਼ਾਹ ਕੀਤਾ।
ਹਾਂ ਨਹੀਂ, ਸ਼ੌਂਕ ਤਾਂ ਮੇਰਾ ਇਹਨਾਂ ਨੇ ਵੀ ਕੋਈ ਨਹੀਂ ਰੱਖਿਆ
ਹੂੰ
ਨਹੀਂ, ਮੈਂ ਵੀ ਸਮਾਨ ਤਾਂ ਉਹ ਮੈਂ ਵੀ
ਵੀ ਐ ਨਹੀਂ, ਜਿਵੇਂ ਨਾ ਅਸੀਂ ਇੱਕ ਫਰੈਂਡਲੀ ਰਹਿੰਦੇ ਹਾਂ, ਐ ਨਹੀਂ ਹਸਬੈਂਡ ਵਾਈਫ ਨਾਲ ਨਹੀਂ, ਅਸੀਂ ਦੋਸਤ ਜੇ ਜ਼ਿਆਦਾ ਇੱਕ ਦੂਜੇ ਦੇ, ਜਿਵੇਂ ਨਾ ਵੀ ਮੇਰੀ ਖੁਸ਼ੀ ਇਹਨਾਂ ਦੀ ਖੁਸ਼ੀ, ਇਹਨਾਂ ਦੀ ਖੁਸ਼ੀ ਮੇਰੀ ਖੁਸ਼ੀ, ਐਵੇਂ ਅਸੀਂ ਐਂ।
ਹੂੰ ਹੂੰ। ਤੇ ਵੈਸੇ ਹੋਣਾ ਹੀ ਚਾਹੀਦਾ ਹੈ ਨਾ, ਜ਼ਿੰਦਗੀ ਬਹੁਤ ਵਧੀਆ ਲੰਘਦੀ ਹੈ।
ਨਹੀਂ ਬਹੁਤ ਵਧੀਆ ਹਜੇ ਤਾਂ,
ਨਹੀਂ, ਫਿਰ
ਹਾਂ
ਕੱਲ੍ਹ ਦਾ ਪਤਾ ਨਹੀਂ,
ਸਵਾਦ ਫੇਰ ਚੱਕਰ ਤਾਂ ਇਹਦਾ
ਹਾਂ।
ਹਜੇ ਤਾਂ ਬਹੁਤ ਵਧੀਆ ਬੇਟਾ, ਪਰਿਵਾਰ ਵਧੀਆ ਸਾਰਾ, ਸਾਰਾ ਸਾਰਾ ਪਰਿਵਾਰ ਵਧੀਆ ਮਤਲਬ।
ਹੂੰ ਹੂੰ ਹੂੰ। ਤੇ ਜਦੋਂ ਔਰਤ ਨੂੰ ਇੱਕ ਨੂੰ ਹਸਬੈਂਡ ਦੋਸਤ ਵਰਗਾ ਮਿਲਦਾ, ਉਦੋਂ ਜ਼ਿੰਦਗੀ ਤਾਂ ਫਿਰ ਬਹੁਤ ਸੌਖੀ ਹੋ ਜਾਂਦੀ ਹੈ।
ਹਾਂ ਦੋਸਤੀ ਆ। ਹਾਂ ਹਾਂ, ਮੈਨੂੰ ਕੋਈ ਵੀ ਇਹਨਾਂ ਤੋਂ ਸ਼ਿਕਾਇਤ ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਹੂੰ। ਵੈਸੇ ਪਹਿਲੀ ਔਰਤ ਦੇਖੀ ਜਿਹਨੂੰ ਪਤੀ ਤੋਂ ਸ਼ਿਕਾਇਤ ਨਹੀਂ ਹਨਾ ਜੀ?
ਹਾਂ ਨਹੀਂ ਨਹੀਂ ਨਾ, ਨਹੀਂ ਨਹੀਂ,
ਪਤੀਆਂ ਤੋਂ ਤਾਂ ਸ਼ਿਕਾਇਤਾਂ ਹੀ ਰਹਿੰਦੀਆਂ ਔਰਤਾਂ ਨੂੰ ਹੈ।
ਉਹ ਚਲੋ ਨਿੱਕੀਆਂ ਗੱਲਾਂ ਮਾੜੇ ਮੋਟੇ ਘਰੇ ਹੁੰਦੀਆਂ, ਐਂ ਤਾਂ ਥੋੜ੍ਹਾ ਵੀ ਚਲੋ ਜੇ ਮਾੜਾ ਬੋਲ ਪੈ ਸ਼ਾਮ ਤੱਕ ਹੋਰ ਤਾਂ ਕੋਈ ਗੱਲ ਨਹੀਂ ਕੋਈ ਇਹੋ ਜਿਹੀ ਨਹੀਂ, ਵਧੀਆ ਹੋ ਜਾਣੀ।
ਹਾਂ, ਉਹ ਤਾਂ ਚਲੋ, ਉਹ ਤਾਂ ਛੋਟੀਆਂ ਛੋਟੀਆਂ ਗੱਲਾਂ ਤਾਂ ਜ਼ਿੰਦਗੀ 'ਚ। ਹੂੰ ਹੂੰ
ਅਸੀਂ ਇਹਦੇ ਆਖੇ ਲੱਗਦੇ, ਹਰੇਕ ਗੱਲ ਦਾ ਖਿਆਲ ਰੱਖੀਦਾ, ਮੇਰਾ ਤੇ ਮੇਰਾ ਖਾਣ
ਮੇਰਾ ਧਿਆਨ ਪੂਰਾ ਧਿਆਨ ਰੱਖਦੇ ਆ।
ਹੂੰ ਹੂੰ ਹੂੰ।
ਪੀਣ ਦਾ ਬਹੁਤ ਖਿਆਲ ਰੱਖਦੀ, ਆਹ ਨਾ ਖਾਓ ਇਹ ਖਾਓ, ਤਾਂ ਮੈਂ ਮੂੰਹ ਮਾਰ ਦਿੰਦਾ।
<laughs> ਇਹ ਹਨਾ ਆਪਾਂ ਜਦੋਂ ਤੋਂ ਗੱਲ ਬਿਨਾਂ ਕੈਮਰੇ ਤੋਂ ਆਫ ਕੈਮਰਾ ਗੱਲ ਕਰ ਰਹੇ ਸੀ, ਕਹਿੰਦੇ ਸੀ ਵੀ ਮੈਂ ਤਾਂ ਖਾਂਦੀ ਬਹੁਤ ਘੱਟ ਹੈ।
ਹਾਂ ਮੈਨੂੰ ਥੋੜਾ ਖਾਣ ਪਿੱਛੇ ਝਿੜਕਾਂ ਪੈਂਦੀਆਂ ਵੀ ਚਾਹ ਨਾ ਪੀ, ਸੇਬ ਖਾ ਤੇ ਆਹ ਦੁੱਧ ਪੀ ਤੇ ਸਕੈਸ਼ ਪੀ।
<laughs> ਹਾਂ
ਮੈਨੂੰ ਚਾਹ ਚੂਹ ਦਾ ਥੋੜਾ ਸ਼ੌਂਕ ਜ਼ਿਆਦਾ ਵੀ ਚਾਹ ਪੀਂਦੇ ਹਾਂ, ਹੋਰ ਊਂ ਨਹੀਂ ਕੁਛ ਕਹਿੰਦੇ।
ਹਾਂ। ਇਹ ਪੰਜਾਬ ਦੀ ਮੈਨੂੰ ਲੱਗਦਾ ਹਰ ਔਰਤ ਨੂੰ ਇਹ
ਹਾਂ
ਨਹੀਂ, ਇਹਦਾ ਗਰਾਊਂਡ ਜਾ ਕੇ ਹੋਦਾ ਹੀ ਹੈ ਬਣ ਜਾਂਦਾ।
ਚਾਹ ਦਾ ਤਾਂ ਅਮਲ ਹੀ ਹੈ ਨਾ। ਹੂੰ
ਹਾਂ
ਪਹਿਲਾਂ ਮੈਂ ਕਿਵੇਂ ਜਦੋਂ ਜਦੋਂ ਗਰਾਊਂਡ ਜਾ ਵੜਦੀ ਉਦੋਂ ਫਿਰ ਐਕਟ ਹੋ ਜਾਂਦੀ ਪੂਰੀ।
ਹੂੰ।
ਹਾਂ
ਪਹਿਲਾਂ ਤਾਂ ਐਂ ਲੱਗਦਾ ਨਹੀਂ, ਜਦੋਂ ਗਰਾਊਂਡ ਜਾ ਵੜਦੀ ਨਾ ਫਿਰ ਆਵਾ ਜ਼ੋਰ ਲਾ ਦਿੰਦੀ।
<laughs> ਹਾਂ। ਹੂੰ। ਤੇ ਫਿਰ ਜਦੋਂ ਆਪਣੇ ਸਮਾਜ ਵੀ ਐਸਾ ਹੈ ਵੀ ਜਿਹੜਾ ਹਨਾ ਵੀ ਔਰਤ ਨੂੰ ਤਾਂ ਕਿਸੇ ਵੀ ਸਮੇਂ ਇਹ ਕੋਈ ਵੀ ਜੇ ਘਰੋਂ ਬਾਹਰ ਨਿਕਲਣਾ ਚੰਗਾ ਹੀ ਨਹੀਂ ਸਮਝਦਾ।
ਹਾਂਜੀ ਹੂੰ ਹਾਂਜੀ ਹਾਂ।
ਫਿਰ ਕਿਵੇਂ ਉਸ ਦੇ ਵਿੱਚ ਰਿਸ਼ਤੇਦਾਰਾਂ ਤੋਂ ਕਿਵੇਂ ਫਿਰ ਇਹ ਪਾਰ ਪਾਇਆ? ਰਿਸ਼ਤੇਦਾਰਾਂ ਨੇ ਵੀ ਬੜੀਆਂ ਕਹੀਆਂ ਹੋਣੀਆਂ ਗੱਲਾਂ, ਤੁਹਾਨੂੰ ਵੀ ਫੋਨ ਕਰਦੇ ਹੋਣੇ।
ਕੋਈ ਵੀ ਕਈ
ਰਾਜੇ ਅਸੀਂ ਕਿਉਂਕਿ ਦੇਖੋ ਜੇ ਮੰਨ ਲਓ ਸਾਡੇ ਦਾਣੇ ਮੁੱਕ ਗਏ, ਆਟਾ ਮੁੱਕ ਗਿਆ, ਕਿਸੇ ਨੇ ਦੇ ਕੇ ਨਹੀਂ ਜਾਣਾ, ਇਹ ਕਮਾ ਕੇ ਲਿਆਉਣਗੇ ਤੇ ਮੈਂ ਖਾਊਂਗੀ, ਠੀਕ ਆ।
ਹੂੰ ਹੂੰ
ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ, ਜੋ ਮਰਜ਼ੀ ਕੋਈ ਕਹੇ, ਅਸੀਂ ਕਿਸੇ ਦਾ ਧਿਆਨ ਨਹੀਂ ਦਿੰਦੇ ਹੁੰਦੇ,
ਬਹੁਤ
ਹੂੰ ਹੂੰ
ਅਸੀਂ ਆਪਦੀ ਲਾਈਫ ਜਿਉਂਦੇ ਹਾਂ ਵੀ ਹੁਣ ਤਾਂ ਜ਼ਿੰਦਗੀ ਆ। ਪਹਿਲਾਂ ਬੱਚੇ ਪੜ੍ਹਾ ਲਏ, ਸਕੂਲ ਘੱਲਣੇ, ਪਤਾ ਨਹੀਂ ਕੀ ਬਣੂ ਇਹਨਾਂ ਦਾ ਕੀ ਨਹੀਂ, ਹੁਣ ਬੱਚੇ ਸੈੱਟ ਆ, ਹੁਣ ਮੌਜਾਂ ਕਰਦੇ ਆ ਵੀ ਹੁਣ ਅਸੀਂ
ਹੂੰ ਹੂੰ
ਐਂ ਨਾ ਜੀ ਲੋਕ
ਲੋਕਾਂ ਦੀ ਪਰਵਾਹ ਨਹੀਂ ਕਰਦੇ, ਕਿਉਂਕਿ ਲੋਕਾਂ ਨੇ ਤਾਂ ਚੰਗੇ ਨੈਗੇਟਿਵ ਪੋਜ਼ੀਟਿਵ ਚੱਲਦੇ ਹੀ ਰਹਿਣਾ ਹਨਾ।
ਨਹੀਂ, ਲੋਕ ਸਾਰੇ ਇੱਕੋ ਜਿਹੇ ਹੁੰਦੇ, ਸਾਰੇ ਇੱਕੋ ਜਿਹੇ।
ਹੂੰ
ਕਈ ਲੋਕ ਤਾਂ ਇਸ ਗੱਲ ਨੂੰ ਚੰਗਾ ਸਮਝਦੇ ਵੀ ਸ਼ੁਕਰ ਆ ਵੀ ਆਪਦੇ ਆਪ ਸਿਹਤ ਫਿੱਟ ਰੱਖਦੀ, ਆਪਦੇ ਘਰ ਦੇ ਕੰਮ ਚੰਗਾ।
ਹੂੰ
ਹੁਣ ਕਈ ਕਹਿੰਦੇ ਲੈ ਇੰਨਾ ਪੈਸਾ ਆਉਂਦਾ ਤੇ ਫਿਰ ਵੀ ਪੀਣ ਆਪ ਬਣਾਈ ਜਾਂਦੀ ਹੈ, ਫਿਰ ਵੀ ਸਫਾਈ ਆਪ ਕਰੀ ਜਾਂਦੀ ਆ।
ਹੂੰ
ਹੁਣ ਕਿਹਦਾ ਕਿਹਦਾ ਮੂੰਹ ਫੜੀਏ, ਜਿਵੇਂ ਕਿਸੇ ਨੂੰ ਠੀਕ ਲੱਗਦਾ ਕਹੀ ਜਾਂਦੇ ਆ।
ਹੂੰ
ਬਾਕੀ ਮੈਨੂੰ ਐਂ ਲੱਗਦਾ ਵੀ ਲੋਕਾਂ ਨੂੰ ਚੰਗਾ ਹੀ ਸੋਚਣਾ ਚਾਹੀਦਾ, ਕਿਉਂਕਿ ਖੇਡਾਂ ਨਾਲ ਦਿਮਾਗ ਵੀ ਸੈੱਟ, ਮੈਨੂੰ ਡਾਕਟਰ ਦੇ ਨਹੀਂ ਜਾਣਾ ਪੈਂਦਾ, ਮੈਨੂੰ ਕਿਸੇ ਨੌਕਰ ਨੂੰ ਉਡੀਕਣਾ ਨਹੀਂ ਪੈਂਦਾ ਵੀ ਮੇਰੇ ਆਊ ਤੇ ਪੋਚਾ ਲਾਊ ਹਨਾ।
ਹੂੰ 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 ਹੂੰ
ਤੇ ਮੈਂ ਆਪਦੇ ਘਰ ਦੇ ਆਪਦੇ ਬੱਚੇ ਨੂੰ ਆਪਦੇ ਵਰਦੀਆਂ ਪ੍ਰੈਸ ਕਰਨੀਆਂ, ਡਿਊਟੀ ਤੋਰਨਾ, ਵਧੀਆ ਆਪਦੇ ਟਾਈਮ ਸਿਰ ਕੰਮ ਕਰ ਲੈਂਦੀ ਹਾਂ।
ਹੂੰ
ਜਿੰਨਾ ਚਿਰ ਸਰੀਰ ਚੱਲਦਾ ਚਲਾਉਣੇ, ਫਿਰ ਦੇਖੀ ਜਾਊਗੀ ਹਨਾ।
ਹੂੰ। ਤੁਹਾਨੂੰ ਆਉਂਦੇ ਸੀ ਫੋਨ ਫਾਨ?
ਵੀ ਆਹ ਕਿੱਧਰ ਕੰਮ ਲਾ ਲਿਆ ਤੁਸੀਂ, ਇੱਕ ਹੋਰ ਹੀ ਚੱਲ ਪਿਆ ਕੰਮ ਹੈ।
ਕੋਈ ਨਹੀਂ ਐ ਤਾਂ ਮੂੰਹ ਤਾਂ ਕੋਈ ਨੀ ਕਹਿੰਦਾ, ਉਹ ਗੱਲਾਂ
ਹੂੰ
ਪਿੱਛੋਂ ਤਾਂ ਅਗਲਾ
ਵੀ ਪਤਾ ਲੱਗ ਹੀ ਜਾਂਦਾ ਵੀ ਇਹਦਾ ਵੀ ਇਹ ਚੰਗਾ ਨਹੀਂ ਸਮਝ ਜਾਣੀ ਕਿ ਵੀ ਹੁਣ ਬੁੱਢੇ ਬਾਰੇ ਕਿੱਦਾਂ ਬਣਾਉਂਦੇ ਫਿਰਦੇ,
ਹੂੰ ਹੂੰ
ਹੂੰ
ਚੱਲਦੇ ਫਿਰਦੇ।
ਹੂੰ ਹੂੰ, ਹਾਂ,
ਰਿਸ਼ਤੇਦਾਰੀ ਵੀ ਜੇ ਨਹੀਂ ਖੁਸ਼ ਉਹ ਕਰਦੇ ਹੀ ਆ।
ਹੂੰ
ਪਤਾ ਲੱਗ ਜਾਂਦਾ ਆਪਾਂ ਨੂੰ
ਜਿਹੜੇ ਗਾਂਹ ਵਧੂ ਉਹ ਆਪਾਂ ਹੁਣ ਸਾਰਾ ਕੁਝ ਵੇਖਿਆ ਜੀ।
ਹੂੰ
ਕਿਸੇ ਦਾ ਲੋਕੀ ਦਾ ਉਹ ਗੱਲਾਂ ਕਰੀ ਜਾਣੀ ਹੁੰਦੀ, ਉਹ ਭਾਵੇਂ ਸੋਨੇ ਦਾ ਉਹਨੂੰ ਸੋਨੇ ਨੂੰ ਪਿੱਤਲ ਹੀ ਕਹਿਣਾ ਹੁੰਦਾ।
ਹੂੰ, ਸਹੀ ਹੈ।
ਤੇ ਇਹ ਆਪਦਾ ਵੇਖਣਾ ਜੀ, ਅਸੀਂ ਉਹ ਤਾਂ ਕਿਸੇ ਦੀ ਪਰਵਾਹ ਨਹੀਂ ਕਰੀ।
ਹਾਂ, ਖੂਬਸੂਰਤੀ।
ਲਾਈਫ 'ਚ ਆਪਦੀ ਜੋ ਜੋ ਆਪਦੀ ਜੋ ਮਨ ਦੀ ਖੁਸ਼ੀ ਪੂਰੀ ਕਰੋ, ਇਹ ਨਾ ਅਧੂਰੀ ਰਹਿ ਕੇ ਮਰੋ।
ਹੂੰ ਹੂੰ ਹੂੰ
ਵੀ ਆਪਾਂ ਕਿਹੜਾ ਰਾਜੇ ਕਿਸੇ ਨੂੰ ਕੋਈ ਗਾਲ ਨਹੀਂ, ਕੋਈ ਪੇਕਿਆਂ ਨੂੰ ਗਾਲ ਨਹੀਂ, ਕੋਈ ਲਾਂਭਾ ਨਹੀਂ, ਕੋਈ
ਤੇ ਜੋ ਖਾਣਾ ਖਾਓ।
ਹੂੰ
ਸਹੁਰਿਆ ਸਾਹਿਬ ਪਰਿਵਾਰ ਆ ਕੋਈ ਕਹਿ ਦੇ ਕੋਈ ਗਲਤ ਨਹੀਂ, ਕੋਈ ਐ ਨਹੀਂ ਹੈਗਾ ਵੀ ਆਪਾਂ ਆਪਦੀ ਲਾਈਫ ਨੂੰ ਐ ਨਹੀਂ ਹੈਗਾ।
ਹੂੰ
ਹੁਣ ਠੀਕ ਹੈ, ਮੇਰਾ ਸ਼ੌਂਕ ਸੀਗਾ, ਸ਼ੁਰੂ ਤੋਂ ਹੀ ਸੀ। ਉਦੋਂ ਪਿੰਡਾਂ 'ਚ ਨਹੀਂ ਸੀ ਨਾ ਕੁੜੀਆਂ ਨੂੰ ਅੱਗੇ ਜਾਣ ਦਿੰਦੇ ਜਿਵੇਂ, ਤੇ ਉਦੋਂ ਵੀ ਮੈਂ ਤਾਂ ਮੈਨੂੰ ਖੇਡਾਂ 'ਤੇ ਮੈਨੂੰ
ਹੂੰ ਹੂੰ ਹੂੰ
ਜਲੰਧਰ ਕਿੱਥੇ ਲੱਗੇ
ਐਡਮਿਸ਼ਨ ਹੰਸਰਾਜ ਮਹਿਲਾ ਕਾਲਜ ਜਲੰਧਰ ਫ੍ਰੀ ਐਡਮਿਸ਼ਨ ਮਿਲ ਗਈ।
ਹੂੰ
ਮੈਂ ਉੱਥੇ ਸੋਚਦੀ ਮੇਰੀ ਮਾਂ ਮੇਰੇ ਨਾਲ ਰਵੇ, ਪਿੰਡਾਂ 'ਚ ਕਿੱਥੇ ਕਿਸ ਤੋਂ ਰਹਿ ਜਾਂਦਾ, ਤੇ ਨਹੀਂ ਮੈਂ ਹੁਣ ਤੋਂ ਕਿਤੇ ਦੀ ਕਿਤੇ ਪਹੁੰਚੀ ਹੁੰਦੀ।
ਹੂੰ ਹੂੰ
ਫਿਰ ਉਹ ਥੋੜ੍ਹਾ ਜਿਹਾ ਪਿੰਡਾਂ ਦਾ ਮਾਹੌਲ ਉਹੋ ਜਿਹਾ ਹੁੰਦਾ ਹਨਾ। ਤੇ ਮੈਂ ਤਾਂ ਕਹਿੰਦੀ ਸ਼ਾਬਾਸ਼ ਇਹਨਾਂ ਦੇ ਜਿਨ੍ਹਾਂ ਨੇ ਮੈਨੂੰ ਫਿਰ ਉਹ ਲਾਈਨ ਜਿਹੀ 'ਤੇ ਲਿਆਂਦਾ, ਤੇ ਮੈਨੂੰ ਅੱਜ ਐਂ ਬਚਪਨ ਜਿਹਾ ਹੀ ਲੱਗਦਾ ਵੀ ਮੈਂ ਉਵੇਂ ਹੀ
ਹੂੰ ਹੂੰ। ਹਾਂ, ਇਹ ਤਾਂ ਹੈ ਵੀ ਵਧੀਆ ਉੱਡੇ ਫਿਰਦੇ ਹੋ ਹਨਾ।
ਨਹੀਂ ਹੁਣ, ਨਹੀਂ ਹੁਣ ਨਹੀਂ ਆਇਆ ਨਾ, ਨੇਪਾਲ ਕੋਲ ਗਏ, ਫਿਰ ਨਾਲ ਗਿਆ ਮੈਂ ਵੀ।
ਹਾਂ। ਵਧੀਆ, ਹਾਂ ਨਾਲ ਗਏ, ਕਿੰਨਾ ਵਧੀਆ ਅਸੀਂ ਰਹੇ, ਸਾਨੂੰ ਬੜਾ
ਹੂੰ
ਤੇ ਉਹ ਵਧੀਆ ਉੱਥੇ ਹੋਟਲ
ਵਧੀਆ ਲੱਗਿਆ ਉੱਥੇ ਹਨਾ।
ਹੂੰ ਹੂੰ।
ਰਹੇ, ਵਧੀਆ ਖਾਣਾ ਪੀਣਾ, ਨਾਲੇ ਵੇਖਿਆ ਮਾਹੌਲ।
ਹਾਂ ਹਾਂ
ਹਾਂ, ਸੋਹਣਾ ਸੀ ਬੜਾ ਨੇਪਾਲ।
ਤੇ ਹਾਂ,
ਹਾਂ, ਉਵੇਂ ਹੁਣ ਨਾਲੇ ਹੁਣ ਅਸੀਂ ਕਿੱਥੋਂ ਕੁਰੂਕਸ਼ੇਤਰ ਵਗੈਰਾ ਕਿੱਥੇ ਰਹਿਣਾ, ਕਿੱਥੇ ਜਾਣਾ ਸੀ, ਖੇਡਾਂ ਸਿਰ ਤੇ ਅਸੀਂ ਬਹੁਤ ਕੁਛ ਵੇਖ ਰਹੇ ਹਾਂ।
ਹਾਂ। ਹੂੰ।
ਫਿਰ ਇਹ ਜਾਵੜ ਦੇ ਮੈਂ ਸੰਭਾਲਣਾ, ਘਰੋਂ ਸੰਭਾਲਣਾ, ਇਹ ਜਾਂਦੇ ਮੈਂ ਤਾਂ ਬੱਚੇ ਬੱਚੇ ਨੂੰ
ਹਾਂ
ਅੱਛਾ, ਜਦੋਂ ਇੱਧਰ ਇੰਡੀਆ ਚ ਆ ਤਾਂ ਫਿਰ ਇਕੱਲੇ ਚਲੇ ਜਾਂਦੇ ਹੈ?
ਹਾਂ, ਚੰਡੀਗੜ੍ਹ ਵਗੈਰਾ ਜਾਣਾ ਫਿਰ ਸਹੇਲੀਆਂ ਜਾਂਦੀਆਂ,
ਆ ਜਾਂਦੇ ਸ਼ਾਮ ਚੱਲ ਕੇ ਚੜ੍ਹ ਕੇ ਜਾਂਦੇ, ਖੇਡ ਕੇ
ਹਾਂ।
ਸ਼ਾਮ ਨੂੰ ਆ ਜਾਈਦਾ,
ਆ ਜਾਂਦੇ 8-9 ਪਾਏ ਆ ਜਾਂਦੇ,
ਹੂੰ।
9-10 ਵਜੇ ਨੂੰ ਘਰੇ ਆ ਵੀ ਜਾਈਦਾ ਚੰਡੀਗੜ੍ਹੋਂ।
ਹਾਂ, ਸੁਬਾਹ ਜਲਦੀ ਚਲੇ ਜਾਂਦੇ ਹੋ।
ਹਾਂ ਹਾਂ
ਗੱਡੀ ਸਾਡੇ ਲੈ ਆਈਦਾ।
ਹੂੰ ਹੂੰ
ਇਹ ਨਹੀਂ ਇਹਨਾਂ ਨੂੰ ਆਪਾਂ ਰੋਕਿਆ, ਉਹ ਜਾਣਗੇ ਨਾ ਉੱਥੋਂ ਸ਼ਾਮ ਵਾਲੀ ਬੱਸ ਫੜ ਲੈਣੀ,
ਹੂੰ
ਹੂੰ
200-250 300 ਕਿਲੋਮੀਟਰ ਤਾਂ ਵਾਪਸੀ ਆ ਜਾਂਦੇ।
ਹੂੰ
ਤੇ ਨਾਲ ਸਾਡੇ ਹੁਣ ਆਏ ਨਾ, ਸਾਡੇ ਨਾਲ ਲੱਗ ਪਈਆਂ ਆਂਢ ਗੁਆਂਢ ਸਾਡੇ ਜੁੜ ਗਈਆਂ ਸਾਡੇ ਮਹੱਲੇ
ਆਏਂ ਨੀ ਰਾਜਾ, ਤਾਂ ਵਧੀਆ ਗੱਲ ਹੈ। ਹੁਣ ਮੇਰੇ ਨਾਲ ਹੋਰ ਵੀ ਇੱਥੋਂ ਲੱਗ ਗਏ ਮਹੱਲੇ ਦੀਆਂ, ਹੁਣ ਮੈਨੂੰ
ਹੂੰ।
ਦੀਆਂ।
ਸੌਖਾ ਹੋ ਗਿਆ, ਉਹ ਮੇਰੇ ਨਾਲ ਚੰਡੀਗੜ੍ਹ ਵਗੈਰਾ ਜਿਵੇਂ ਸਾਰੇ ਜਾਂਦੀਆਂ ਹੁਣ ਉਹ।
ਵਧੀਆ
ਹਾਂ, ਫਿਰ ਵਧੀਆ, ਹੁਣ ਹੋਰਾਂ ਨੂੰ ਵੀ ਹਨਾ ਹੋਰ
ਹੋਰ ਲੱਗ ਗਈਆਂ, ਹਾਂ ਬਹੁਤ
ਹਾਂ, ਨਾਲ ਲਾਇਆ।
ਹੋਇਆ ਹਨਾ।
ਹਾਂਜੀ,
ਹਾਂ।
ਲੇਡੀਜ਼ ਲੱਗ ਗਈਆਂ ਮੇਰੇ ਨਾਲ, ਮੈਨੂੰ ਖੁਸ਼ੀ ਆ ਵੀ ਕਿਉਂਕਿ ਹੁਣ ਮੈਨੂੰ ਜਾਣਾ ਸੌਖਾ, ਇਕੱਲਿਆਂ ਨਾਲੋਂ ਨਾ ਵੀ ਜਿਵੇਂ ਨਾਲ ਜਾਂਦੀਆਂ ਸੌਖਾ ਹੋ ਜਾਂਦਾ ਵਧੀਆ।
ਹੂੰ ਹੂੰ ਹੂੰ। ਤੇ ਇਹਦਾ ਜਦੋਂ ਜਦੋਂ ਉਹ ਹੁੰਦਾ ਹੈ ਵੀ ਹਨਾ ਵੀ ਤੁਹਾਡਾ ਹੁਣ ਤੁਸੀਂ ਇੰਟਰਨੈਸ਼ਨਲ ਖਿਡਾਰੀ ਹੋ ਇੱਕ, ਤੇ ਸਮਾਂ ਸਹੁਰਿਆਂ ਦਾ ਵੀ, ਪੇਕਿਆਂ ਦਾ ਵੀ, ਤੇ ਪੂਰਾ ਜਿੱਥੇ ਤੁਸੀਂ ਰਹਿੰਦੇ ਹੋ ਉਹਨਾਂ ਦਾ ਵੀ, ਤੇ ਪੂਰੇ ਸਮਾਂ ਪੰਜਾਬ ਦਾ ਵੀ ਨਾਮ ਰੋਸ਼ਨ ਹੁੰਦਾ।
ਹਾਂਜੀ
ਇਹ ਪਤਾ ਨਹੀਂ ਕਿਉਂ ਲੋਕਾਂ ਦੇ ਮਨ 'ਚ ਹੋਰ ਹੀ ਪੁੱਠੀਆਂ ਗੱਲਾਂ ਰਹਿੰਦੀਆਂ ਵੀ ਸਾਡਾ ਤਾਂ ਨਾਂ ਰੋਸ਼ਨ ਕਰਦੇ ਹੋ। ਇੱਕ ਪਾਸੇ ਹੁਣ ਪੂਰਾ ਫਰੀਦਕੋਟ ਹੈ ਜੀ, ਜੇਕਰ ਅਸੀਂ ਗੱਲ ਕਰੀਏ, ਤੇ ਹੁਣ ਜਦੋਂ ਕੋਈ ਇਹ ਕਹੂਗਾ ਵੀ ਫਰੀਦਕੋਟ ਤੋਂ ਇੰਟਰਨੈਸ਼ਨਲ ਖਿਡਾਰੀ, ਤੇ ਅਸੀਂ ਵੀ ਫਰੀਦਕੋਟ ਦੇ ਹਾਂ, ਸਾਡਾ ਤਾਂ ਆਪਣੇ ਆਪ ਹੀ ਮਾਨ ਸਨਮਾਨ ਹੋ ਜਾਂਦਾ ਹਨਾ।
ਹਾਂਜੀ ਹਾਂ ਨਾ ਨਾ ਹਾਂ ਰਾਜੇ, ਤਾਂ ਮੈਨੂੰ ਪਹਿਲੀ ਵਾਰ ਜਦੋਂ ਮੈਨੂੰ ਇੰਟਰਨੈਸ਼ਨਲ 'ਚ ਮੈਨੂੰ ਪਹਿਲੀ ਵਾਰ ਗੋਲਡ ਮਿਲਿਆ ਨਾ, ਕਿਉਂਕਿ ਪਹਿਲਾਂ ਮੈਨੂੰ ਆਪਦੇ ਟਾਈਮ 'ਚ ਮਿਲਿਆ ਨਹੀਂ ਸੀ, ਤੇ ਉਦੋਂ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਉਹਨਾਂ ਨੇ ਕਿਹਾ ਵੀ ਵੀਰਪਾਲ ਫਰੀਦਕੋਟ ਤੋਂ Punjab, ਤੇ ਮੈਂ ਜੈਕਾਰਾ ਲਾਇਆ ਸੀ ਪੂਰਾ ਜ਼ੋਰ ਦੀ, ਕਿਉਂਕਿ ਮੇਰੀ ਉਹ ਖੁਸ਼ੀ ਦੀ ਹੱਦ ਨਹੀਂ ਸੀ, ਕਿਉਂਕਿ ਮੈਨੂੰ ਗੋਲਡ ਮਿਲਿਆ ਸੀ ਉੱਥੇ, ਇੰਨੀਆਂ ਸਟੇਟਾਂ ਦੀ ਉੱਥੇ ਆਈਆਂ ਹੋਈਆਂ ਸੀ ਵੀ ਮੈਂ ਕਿਹੜਾ ਜਾਂ ਸ਼ੁਰੂ ਤੋਂ ਹੀ ਖੇਡਦੀ ਹੋਣੀ ਲੱਗੀ ਸੀ ਜਦੋਂ 2 ਸਾਲ ਤੋਂ ਹੀ, ਤੇ ਫਿਰ ਉੱਥੇ ਮੈਨੂੰ ਬਹੁਤ ਖੁਸ਼ੀ ਹੋਈ ਸੀ, ਮੈਂ ਪੂਰਾ ਜੈਕਾਰਾ ਲਾਇਆ ਸੀ ਆਪਣਾ ਸਿੱਖਾਂ ਵਾਂਗੂ ਵੀ ਹਾਂ ਵੀ ਅਸੀਂ ਜਿੱਤ ਗਏ ਹਾਂ, ਕਿਉਂਕਿ ਉਹ ਖੁਸ਼ੀ ਮੈਨੂੰ ਪਤਾ ਉਸ ਟਾਈਮ ਪਹਿਲੀ ਵਾਰ ਮੈਨੂੰ ਜਦੋਂ ਪਹਿਲਾ ਗੋਲਡ ਮੈਡਲ ਮਿਲਿਆ ਸੀ ਹਨਾ।
ਹੂੰ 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 ਹੂੰ। ਬੋਲੇ ਸੋ ਨਿਹਾਲ ਹੈ ਨਾ। ਉਹ ਤਾਂ ਉਹੀ ਬੰਦਾ ਜਾਣ ਸਕਦਾ ਹੈ ਨਾ।
ਹਾਂ ਹਾਂ, ਉਹਦੇ ਮੈਨੂੰ ਪਤਾ ਸੀ ਮੈਨੂੰ ਜਦੋਂ ਪਹਿਲੀ ਵਾਰ ਇਹ ਗੋਲਡ ਮੈਡਲ ਮਿਲਿਆ 100 ਮੀਟਰ 'ਚ।
ਹਾਂ। ਨਹੀਂ, ਉਹ ਕੱਚ 100 ਮੀਟਰ ਰੇਸ 'ਚ ਸੀ।
ਹਾਂ, ਹੁਣ ਵੀ ਮੈਥੋਂ ਡਰਦੀਆਂ ਉੱਥੇ ਸਾਰੀਆਂ ਵੀ ਜਦੋਂ ਮੈਨੂੰ ਦੇਖ, ਇੱਕ ਵਾਰੀ ਉਹ ਦਿੱਲੀ ਤੋਂ ਸੀ ਉਹ ਮੈਡਮ ਕਹਿੰਦੀ ਤੁਸੀਂ ਪਲੀਜ਼ ਇੱਕ ਵਾਰੀ ਮੌਕਾ ਸਾਨੂੰ ਦੇ ਦਿਓ।
ਹੂੰ ਹੂੰ। ਹਾਂ।
ਮੈਂ ਕਿਹਾ ਜਦੋਂ ਆਪਾਂ ਮੈਦਾਨ 'ਚ ਖੜਦੇ ਉਦੋਂ ਹੌਲੀ ਨਹੀਂ ਹੋਇਆ ਜਾਂਦਾ ਨਾ, ਉਦੋਂ ਭੱਜਿਆ ਹੀ ਜਾਂਦਾ, ਕੁਦਰਤੀ ਭੱਜਿਆ ਜਾਂਦਾ ਹਨਾ, ਐ ਨਹੀਂ ਹੋਇਆ ਜਾਂਦਾ।
ਵੀ ਤੁਸੀਂ ਨਾ ਖੇਡੋ ਹੈ। ਹਾਂ, ਉਹ ਫਿਰ ਤੁਹਾਡੀ ਏਜ ਦੀਆਂ ਹੀ ਸਾਰੀਆਂ?
ਹਾਂ, ਸਾਡੀ ਉਹ ਇਹ ਗੱਲ ਆ ਵੀ ਜਿਵੇਂ ਭਗਵੰਤ ਮਾਨ ਸਾਹਿਬ ਨੇ ਜਿਹੜੀਆਂ ਗੇਮਾਂ ਸ਼ੁਰੂ ਕੀਤੀਆਂ ਸੀ ਨਾ, ਉਹਦੇ 'ਚ ਇਹ ਸੀਗਾ ਵੀ ਜਿਵੇਂ ਸਾਡੇ ਨਾਲ 40-40 ਸਾਲ ਦੀਆਂ ਲੜਕੀਆਂ ਵੀ ਸਾਰੇ ਇਕੱਠੇ ਭਜਾਤਾ ਸੀ, ਉਹਦੇ 'ਚ ਤਾਂ ਅਸੀਂ ਔਖਾ ਲੱਗਦਾ ਸੀ ਸਾਨੂੰ।
ਹੂੰ ਹੂੰ ਹੂੰ
ਤੇ ਜਿਹੜੀਆਂ ਇਹ ਮਾਸਟਰ ਗੇਮਾਂ ਹੁੰਦੀਆਂ ਇਹਦੇ 'ਚ ਇਹ ਆ ਵੀ 55 ਪਲੱਸ ਅਤੇ 60 ਪਲੱਸ ਐਂ ਐਂ ਚੱਲਦਾ, ਆਪਦੀ ਉਮਰ ਦੇ ਨਾਲ ਹੀ ਭੱਜਣਾ ਪੈਂਦਾ
ਹੂੰ। ਸਾਰੇ
55 ਪਲੱਸ 60 ਪਲੱਸ ਹੈ।
ਉੱਥੇ ਉੱਥੇ। ਹਾਂ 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 ਹਾਂ
ਅੱਜ ਜਿਵੇਂ ਉਹ ਦੂਸਰੀਆਂ ਖੇਡਾਂ 'ਚ weight ਹੁੰਦਾ ਵੀ ਹਨਾ, ਵੀ 50 ਕਿੱਲੋ ਵਾਲਾ, 60 ਕਿੱਲੋ ਵਾਲਾ ਹਨਾ,
ਇਹ ਉਮਰ ਦਾ ਹਿਸਾਬ ਹੁੰਦਾ ਜੀ।
ਹਾਂ, ਇਹਦੇ 'ਚ ਐਂ ਨਹੀਂ ਹੈਗਾ ਵੀ 40 ਸਾਲ ਦੀ ਕੁੜੀ 50 ਵਾਲੇ ਨਾਲ ਭੱਜੂ, ਐ ਨਹੀਂ, ਸਾਰੇ ਉਮਰ ਦੇ ਹਿਸਾਬ ਨਾਲ ਹੀ ਭੱਜਦੇ ਆ, ਵੀ ਮੇਰੀ ਉਮਰ ਦੇ ਮੇਰੇ ਨਾਲ ਹੀ ਭੱਜਣਗੀਆਂ, ਵਧੀਆ ਲੱਗਦਾ।
ਉਵੇਂ ਉਮਰ ਦੇ ਹਿਸਾਬ ਨਾਲ। ਹਾਂ। ਹੂੰ ਹੂੰ।
ਅੱਧਿਆਂ ਦੇ ਉਹ ਕਈ ਤਾਂ ਵੇਖ ਕੇ ਭੱਜ ਜਾਂਦੀਆਂ।
ਹਾਂ
<laughs> ਵੀ ਹੁਣ ਇਹ ਆ ਗਏ ਵੀ ਛੱਡੋ ਪਰ ਆਪਾਂ।
ਉਹ ਵੀ
ਹਾਂ
ਉਹ ਫਿਰ ਉਹ ਸੁੱਕ ਮਾਰੇ, ਮੈਂ ਜਦੋਂ ਗਰਾਊਂਡ ਵੜਦੀ ਮੈਂ ਉਹ ਆ ਗਈ, ਆ ਗਈ, ਆ ਗਈ।
<laughs> ਨਹੀਂ, ਫਿਰ ਫੈਨ ਫੂਨ ਵੀ ਮਿਲਦੇ ਹੋਣੇ ਆ, ਫੈਨ ਵੀ ਬਣ ਗਏ ਹੋਣੇ ਹੁਣ ਤਾਂ ਹਨਾ?
ਹਾਂ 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 ਹਾਂ, ਬਹੁਤ ਕਰਦੀਆਂ।
ਹਾਂ
ਹੁਣ ਬਠਿੰਡੇ ਉਹਨਾਂ ਨੇ ਬੁਲਾਇਆ, ਉਹ ਕਹਿੰਦੇ ਨਹੀਂ ਫੋਟੋ ਕਰਾਉਣੀ ਆ।
ਹਾਂ।
ਉਹ ਜਿਹੜੀਆਂ ਪ੍ਰਿੰਸੀਪਲ ਸੀ ਕਿਸੇ ਕਾਲਜ ਦੇ, ਉਹ ਕਹਿੰਦੇ ਹਾਈ ਆਂਟੀ ਅਸੀਂ ਤੁਹਾਡੇ ਵੀ ਅਸੀਂ ਬਹੁਤ ਹੋਇਆ ਸਾਨੂੰ ਵੇਖ ਕੇ ਵੀ ਤੁਸੀਂ ਇੰਨੀ ਉਮਰ 'ਚ ਐਵੇਂ ਕਰਦੇ ਆ।
ਹੂੰ ਹੂੰ
ਤੇ ਫਿਰ ਉਹਨਾਂ ਨੇ ਸਾਡੇ ਨਾਲ ਫੋਟੋ ਫੋਟੋ ਕਰਾਈਆਂ, ਮੈਨੂੰ ਪੂਰਾ ਸਾਰਾ ਕੁਝ ਪੁੱਛਿਆ ਵੀ ਤੁਸੀਂ ਕੀ ਖਾਂਦੇ ਆ, ਕੀ ਕਰਦੇ ਆ।
ਹੂੰ
ਉਹ ਕੁੜੀਆਂ ਜਿਹੀਆਂ ਸੀ ਜਿਵੇਂ, ਪ੍ਰਿੰਸੀਪਲ ਵੀ ਸੀ ਆਪ ਵੀ ਸੀ, ਤੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਵੀ ਹਾਈ ਆਂਟੀ ਤੁਸੀਂ ਇੰਨੀ ਉਮਰ 'ਚ।
ਹੂੰ
ਮੈਂ ਕਿਹਾ ਬੇਟੇ ਤੁਸੀਂ ਘਰ ਦੇ ਕੰਮ ਕਰੋ, ਸਰੀਰ ਆਪੇ ਫਿੱਟ ਰਹਿੰਦਾ, ਜੇ ਆਪਾਂ ਕੰਮ ਛੱਡ ਦਿਆਂਗੇ ਫਿਰ ਤਾਂ ਆਪਾਂ ਏਸੀ 'ਚ ਬੈਠੇ ਰਵਾਂਗੇ।
ਹੂੰ ਹੂੰ
ਹੁਣ ਮੈਂ ਫਿਰ ਏਸੀ ਦਾ ਲਾਲਚ ਨਹੀਂ ਨਾ ਕਰਦੀ, ਮੈਂ ਜੇ ਜਾਣਾ ਤਾਂ ਮੈਂ ਜਾਣਾ ਹੀ ਆ ਗਰਾਊਂਡ 'ਚ।
ਹੂੰ ਹੂੰ
ਮੈਂ ਕਦੇ ਮੋਬਾਇਲ ਫੂਲ ਦਾ ਏਸੀ ਦਾ ਲਾਲਚ ਨਹੀਂ ਕੀਤਾ ਵੀ ਮੈਂ ਏਸੀ ਛੱਡ ਕੇ ਨਾ ਜਾਵਾਂ, ਆਪਾਂ ਜਾਣਾ ਹੀ ਜਾਣਾ ਤੁਰ ਕੇ, ਜੇ
ਇੱਥੇ ਸ਼ਾਮ ਨੂੰ ਗੋੜੀ ਸਾਹਿਬ
ਹੂੰ
ਮੇਰਾ ਡੇਲੀ ਦਾ ਹੈਗਾ ਰੂਟੀਨ ਹੀ ਆ ਮੇਰਾ।
ਹੂੰ
ਜਿਵੇਂ ਗੋੜੀ ਸਾਹਿਬ ਨੇ ਇੱਥੋਂ ਕਿ ਸਾਡੇ 5-6 ਕਿਲੋਮੀਟਰ ਬਣ ਜਾਂਦਾ
ਹਾਂ, ਮੈਂ ਵੈਸੇ ਵੀ ਮੈਂ ਸ਼ਹਿਰ 'ਚ
ਹੂੰ।
ਇਹ ਸ਼ਾਮ ਨੂੰ।
ਰਿਕਸ਼ਾ ਵਗੈਰਾ ਲੈਣਾ ਪਸੰਦ ਨਹੀਂ ਕਰਦੀ, ਮੈਂ ਤੁਰੀ ਹੋਈ ਫਿਰਦੀ ਹੁੰਦੀ ਆ, ਮੈਂ ਤੁਰੀ ਫਿਰਦੀ ਹੁੰਦੀ ਹਾਂ।
ਅੱਛਾ, ਬਾਜ਼ਾਰ ਵੀ ਜਾਂਦੇ ਹੋ ਤੁਰ ਕੇ ਹੀ ਹੈ?
ਮੈਨੂੰ ਨਹੀਂ ਵਧੀਆ ਲੱਗਦਾ ਵੀ ਮੈਂ ਪਤਾ ਨਹੀਂ ਮੈਂ ਨਹੀਂ ਜਾ ਸਕਦੀ ਆ ਰਿਕਸ਼ੇ ਰੁਕਸ਼ੇ 'ਤੇ।
ਹਾਂ
ਮੈਂ ਕਿਹਾ ਕੋਈ ਮੇਰਾ ਭਾਰ ਖਿੱਚ ਕੇ ਲਿਜਾਵੇ, ਮੈਨੂੰ ਤਰਸ ਆਉਂਦਾ, ਪਤਾ ਨਹੀਂ ਮੈਂ ਸ਼ੁਰੂ ਤੋਂ ਮੇਰਾ ਸੁਭਾਅ ਹੀ ਆਇਆ ਵੀਰੇ।
<laughs> ਹਾਂ। ਹੂੰ, ਇਹ ਤਾਂ ਹੈ। ਹੂੰ।
ਹਾਂ
ਨਹੀਂ ਪਿਆ ਨਾ ਉਂਝ ਵੈਸੇ ਹੀ ਇਹ ਬਹਿ ਕੇ ਰਾਜੀ ਨਹੀਂ ਉਹਦੇ,
ਅ- ਅ-
ਹੂੰ।
ਹੂੰ।
ਤੁਰ ਕੇ ਠੀਕ ਆ।
ਐਂ ਤਾਂ ਨਹੀਂ ਹੁੰਦਾ ਕਦੇ ਵੀ ਇਹ ਤਾਂ ਆਪ ਤਾਂ ਬਹਿੰਦੀ ਨਹੀਂ, ਮੈਨੂੰ ਵੀ ਇਹ ਕੰਮ ਲਾਈ ਫਿਰਦੀ ਰਹਿੰਦੀ ਹੈ?
ਨਹੀਂ, ਇਹ ਤਾਂ ਬਹੁਤ
ਨਹੀਂ ਯਾਰ ਆਪਣੇ ਘਰ
ਤੁਸੀਂ ਦੋਨੇ ਹੀ ਵਧੀਆ ਤਰੀਕੇ ਨਾਲ ਵੈਸੇ ਮੈਨੂੰ ਲੱਗਦਾ ਤੁਸੀਂ ਦੋਨੇ ਹੀ ਐਕਟਿਵ ਹੋ, ਇੱਕੋ ਜਿਹੇ ਹੀ ਹੋ ਹਨਾ?
ਵਧੀਆ ਵਧੀਆ। ਹਾਂ ਹਾਂ, ਇਹ ਤਾਂ ਮੈਨੂੰ ਹੋਣਗੇ ਗੁੱਸੇ ਵੀ ਲੈ ਮੈਂ ਤੇਰੇ ਨਾਲ ਹੈਲਪ ਕਰਾ ਦਾਂ, ਚੱਲ ਚੱਲ ਗਰਾਊਂਡ ਚੱਲੀਏ ਪੂਰੀ।
ਹੂੰ
ਜੇ ਤਾਂ ਹੀ ਤਾਂ ਰਾਜੇ ਮੈਂ ਤੁਰੀ ਫਿਰਦੀ, ਨਹੀਂ ਤਾਂ ਇੰਨੇ ਘਰ ਦੇ ਕੰਮ ਹੀ ਨਹੀਂ ਸੂਤ ਆਉਂਦੇ ਫਿਰ,
ਹੂੰ।
ਕਹਿਣਾ ਆਏਗਾ ਬਹੁਤ
ਵੀ ਆਇਆ ਗਿਆ ਬਹੁਤ ਸਾਡੇ ਰਹਿੰਦਾ ਤੇ।
ਮੈਂ ਸੰਭਾਲ ਲੈਂਦਾ, ਫਿਰ ਮੈਂ ਵੀ ਕਰ ਲੈਂਦਾ।
ਹਾਂ, ਅਸੀਂ ਵੀ 3 ਮਹੀਨੇ ਹੋ ਗਏ, ਤੁਹਾਡੇ ਕੋਲ ਟਾਈਮ ਹੀ ਨਹੀਂ ਮਿਲਦਾ ਨਾ ਵੀ ਪੂਰਾ ਆਉਣ ਜਾ।
ਹਾਂ,
ਤੁਸੀਂ ਮੈਨੂੰ ਲੱਗਦਾ ਜ਼ਿੰਮੇਵਾਰੀਆਂ ਵੀ ਉਵੇਂ ਹੀ ਨਿਭਾਈ ਜਾਂਦੇ ਹੋ ਹਨਾ, ਵੀ ਹਾਂ ਵੀ ਕਿਸੇ ਉਹ।
ਉਵੇਂ ਨਿਭਾਉਣੇ, ਰਿਸ਼ਤੇਦਾਰੀਆਂ 'ਚ ਵੀ ਜਾਣਾ ਹਰੇਕ ਕੰਮ, ਹਾਂ
ਜਾਣਾ ਆਉਣਾ ਫਿਰ ਭੋ ਪਾ ਸੌ ਕੇ
ਹੂੰ
100 ਥਾਂ ਤੇ ਜਾਣਾ, ਐ ਨਹੀਂ ਹੈਗਾ ਵੀ।
ਮੰਨ ਲਾ ਹੁਣ ਉਹ ਪਿੱਛੇ ਦੱਸਿਆ ਬਹੁਤ ਹੋ ਗਿਆ।
ਵੀ ਮੈਂ ਖੇਡਣ।
ਹੂੰ
ਹੁਣ ਦੋ ਤਿੰਨ ਵਾਰ ਜਾਣਾ ਪੈਂਦਾ, ਸਰਕਾਰ ਤੋਂ ਜਾਣਾ ਅਗਲੇ ਜਾਈਦਾ, ਫਿਰ ਤੋਂ ਉੱਥੇ ਜਾਣਾ ਪੈਂਦਾ ਹੈ ਨਾ ਕਈ
ਹੂੰ ਹੂੰ
ਵੀ ਇਹਨਾਂ ਦੀ ਮੈਨੂੰ ਪੂਰੀ ਸਪੋਰਟ ਆ, ਐਂ ਨਹੀਂ ਹੈਗਾ।
ਚਲੋ ਉਹ
ਹੂੰ
ਬਾਕੀ ਮੇਰੇ ਬੱਚੇ ਵੀ ਆਏ ਨਹੀਂ, ਕਾਕਾ ਹੁਣ ਡਿਊਟੀ ਤੋਂ ਆਊਗਾ, ਇਹ ਨਹੀਂ ਵੀ ਉਹ ਮੈਨੂੰ ਹੀ ਕਹੂਗਾ।
ਹੁਣ ਕਾਕਾ ਦਾ ਉਹਨੇ ਚਾਹ ਡਿੱਗਣੀ, ਉਹ ਆਪ ਬਣਾ ਲਈ,
ਉਹਨੇ ਮੰਮਾ ਚਾਹ ਬਣਾ ਲਈ, ਮੰਮਾ ਤੁਸੀਂ
ਹੂੰ।
ਹੁਣ ਆਪ ਬਣਾ ਕੇ ਪੀ ਲੈਂਦਾ, ਚੌਲ ਬਣਦਾ ਆਪੇ।
ਪੀਣਾ, ਮੰਮਾ ਐਂ ਵੀ। ਹਾਂ, ਸਾਰਾ ਕੁਛ ਆਪੇ।
ਅਸੀਂ ਸਾਨੂੰ ਸਾਰਾ ਕੁਛ ਕਲਾਕਾਰ ਅਸੀਂ ਸਾਰੇ ਹੀ।
<laughs> ਮਤਲਬ ਸਾਰਾ ਪਰਿਵਾਰ ਵੀ ਇਹ ਵੀ ਕਿਸੇ ਤੇ ਡਿਪੈਂਡ ਨਹੀਂ।
ਡਿਪੈਂਡ ਨਹੀਂ। ਹਾਂ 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 ਹਾਂ
ਹਾਂ,
ਮੈਂ ਇਸ ਤੱਕ ਮੈਂ ਟੋਟਲੀ ਜੋ ਮੇਰੀ ਸਬਜ਼ੀ ਬਣੀ ਤੋਂ ਖਾ ਲੈਣਾ ਕਰਾਂ, ਸਾਰਾ
ਹਾਂ ਹਾਂ
ਖਾ ਕੇ।
ਕੰਮ ਟੋਟਲੀ ਮੱਖਣ ਮੁੱਖਣ ਸਾਰਾ ਕੱਢ ਲੈਂਦਾ ਮੈਂ।
ਹਾਂ।
ਅੱਛਾ।
ਕੋਈ ਐਂ
ਵੀ ਐਂ ਜੇ ਨਹੀਂ ਸਮਝਦੇ ਵੀ ਇਹ ਹੀ ਕਰੂਗੇ, ਇਹ ਕਰਨਗੇ, ਐਂ ਨਹੀਂ।
ਹੂੰ। ਆਪਾਂ ਫਿਰ ਇਹਨਾਂ ਦੀ ਸਬਜ਼ੀ ਬਣੀ ਵੀ ਖਾ ਕੇ ਜਾਣੀ ਹੈ ਬਈ।
ਕੋਈ ਬਣਾ
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂ। ਨਹੀਂ, ਬਹੁਤ ਉਹ।
ਮਤਲਬ ਸਾਰੇ ਪੂਰਾ ਸਾਰੀਆਂ ਚੀਜ਼ਾਂ 'ਚ ਵੀ ਇੱਕ ਤੇ ਕਹਿੰਦੇ 16 ਕਲਾਂ ਨਾ ਪੁੰਨ ਹੈ ਹਨਾ, ਉਵੇਂ ਆ।
ਹਾਂ
ਨਹੀਂ, ਬਾਹਰ ਉਹ ਪਹਿਲਾਂ ਆਪ ਹੀ ਖਾਂਦੇ ਪੀਂਦੇ ਰਹੇ ਬਣਾ ਕੇ।
ਹਾਂ। ਰਾਜੇ, ਇਹ ਵੀ ਇਹਨਾਂ ਸੁਭਾਅ ਹੁੰਦਾ ਬੰਦੇ ਦਾ।
ਹੂੰ
ਕਈ ਸੁਭਾਅ ਹੁੰਦੇ ਵੀ ਜਿਵੇਂ ਕੋਈ ਕਹਿੰਦੇ ਲੇਡੀਜ਼ ਇਹ ਤਾਂ ਉਹੀ ਆ ਬਸ। ਇਹ ਕਹਿੰਦੇ ਮੇਰੇ ਜੀਵਨ ਸਾਥੀ ਆ, ਮੇਰੇ ਨਾਲ ਚੱਲਣਾ, ਤੂੰ ਮੇਰੇ ਨਾਲ ਚੱਲਣਾ, ਵਧੀਆ ਚੱਲਣਾ ਆਪਾਂ ਹਨਾ।
ਹੂੰ
ਇੱਕ ਬੰਦਾ ਸੋਚਦਾ ਇਹ ਤਾਂ ਮੇਰੇ ਘਰ ਵਾਲੀ ਆ, ਇਹ ਤਾਂ ਬਸ ਉਹੀ ਆ।
ਹੋਰ ਜ਼ਿਆਦਾ ਸੋਹਣੇ ਬਣ ਕੇ ਐ ਨਾ, ਮੈਂ ਵੀ 63 64 ਸਾਲ 63 ਸਾਲ ਉਮਰ ਮੇਰੀ।
ਹਾਂ ਹਾਂ।
ਹੂੰ।
ਤੇ ਆਪਾਂ
ਤੇ ਜੇ ਅਸੀਂ ਖੁਸ਼ ਹਾਂ ਤੇ ਹਾਂ।
ਬਰਾਬਰਤਾ ਦਾ ਅਧਿਕਾਰ ਵੀ, ਅਧਿਕਾਰ ਕੱਲੀਆਂ ਗੱਲਾਂ ਨਹੀਂ, ਵੀ ਬਰਾਬਰਤਾ ਸਹੀ ਚ ਸਮਝੀ ਹੈ।
ਨਹੀਂ ਨਹੀਂ, ਸਹੀ ਸਹੀ ਸਹੀ, ਹਾਂ।
ਨਹੀਂ, ਮੈਂ ਜ਼ਿਆਦਾ ਖਿਆਲ ਰੱਖਦਾ ਬਹੁਤ, ਇਹ
ਮੇਰਾ ਜ਼ਿਆਦਾ ਇਹ
ਹੂੰ।
ਵੀ ਰੱਖਦੀ ਖਿਆਲ, ਜਿਹੜੀ ਗੱਲ ਖਿਆਲ ਰੱਖਣਾ ਚਾਹੀਦਾ ਵੀ ਹੈ।
ਹਾਂ, ਬਹੁਤ ਖਿਆਲ ਰੱਖਦੇ ਆ ਮੈਂ। ਹਾਂ
ਇਹ ਤਾਂ ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਤੁਹਾਡੀ ਮੈਰਿਜ ਹੀ ਲਵ ਮੈਰਿਜ ਹੋਈ ਹੋਵੇ, ਹਨਾ?
ਹਾਂ, ਉਹ ਸਾਨੂੰ ਕਈ ਕਹਿੰਦੇ ਹੁੰਦੇ ਆ, ਹਾਂ, ਪਰ ਨਹੀਂ, ਅਸੀਂ ਬਾਈ ਫੇਸ ਅਸੀਂ ਇੱਕ ਦੂਜੇ ਨੂੰ ਵੇਖਿਆ ਵੀ ਨਹੀਂ ਸੀ।
ਅੱਛਾ।
ਹਾਂ, ਇਹ ਮੇਰੀ ਕਿਸਮਤ ਸੀਗੀ ਵੈਸੇ।
ਹਾਂ।
ਹਾਂ, ਅਸੀਂ ਵੇਖਿਆ ਨਹੀਂ ਸੀ ਇੱਕ ਦੂਜੇ ਨੂੰ।
ਹੂੰ
ਤੇ ਸਾਨੂੰ ਸਾਡੇ ਬਹੁਤ ਰਿਸ਼ਤੇਦਾਰਾਂ ਨੂੰ ਵੀ ਇਹ ਸ਼ੱਕ ਆ ਵੀ ਜਿਵੇਂ ਇਹਨਾਂ ਨੇ ਨਾ ਕੋਈ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਹੁੰਦਾ।
ਉਹਨੇ ਐ ਨਾ, ਉਹ ਮੇਰਾ ਇਲਾਕਾ ਜੀਰਾ ਜੀ,
<laughs> ਹੂੰ
ਹਾਂ
ਅਸੀਂ ਹੈਗੇ ਆ ਮਾਝੇ ਵਾਲੇ ਥੋੜ੍ਹੇ,
ਹਾਂ, ਮੇਰਾ
ਹੂੰ
ਇਹ ਮਾਲਵੇ ਏਰੀਆ, ਇੱਧਰ ਮੇਰਾ ਵਿਆਹ ਹੈਗਾ।
ਹੂੰ
ਹਾਂ
ਉਹ ਐਂ ਹੋ ਗਿਆ ਵੀ ਅਸਲ ਮੈਂ ਨਾ ਮੈਨੂੰ ਕੱਦ ਦਾ ਹੀ ਆ, ਮੈਂ ਤਾਂ ਜੇ ਵਿਚੋਲੇ ਨਾਲ ਮੇਰੇ ਕੱਦ ਇੰਨਾ ਚਾਹੀਦਾ, ਮੈਂ ਵੇਖਣਾ ਹੀ ਨਹੀਂ ਗਾ ਵੀ ਘੱਟੋ ਘੱਟ 5.5 ਫੁੱਟ ਉੱਤੇ ਕੱਦ ਹੈ, ਕਿਉਂਕਿ ਮੇਰੀ ਜਿਹੜੀ ਮੰਮੀ ਦਾ ਕੱਦ, ਮੈਂ ਮੰਮੀ ਦੇ ਗਿਆ, ਦੂਜੇ ਮੇਰੇ ਭਰਾ ਸਾਰੇ ਕੱਦ ਛੋਟਾ।
ਹੂੰ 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 ਹੂੰ
ਉਹ ਐ ਨਾ ਭਰਤੀ ਭੁਰਤੀ ਹੋਣ ਸਾਡੇ ਔਖ ਬੜੀ ਆਈ ਜੀ, ਉਹ ਸਾਰੇ ਭਰਤੀ ਹੋਏ ਨੇ ਬਹੁਤ।
ਹੂੰ ਹੂੰ
ਹੁਣ ਛੋਟਾ ਭਰਾ ਮੇਰਾ ਉਹ ਵੀ ਥਰੀਡ ਸੀਗਾ, ਉਹ ਰਹਿ ਗਿਆ ਕੱਦ ਹੁਣ ਮਿਲ ਮੁਲ ਕਰਾ ਕਰਾ।
ਹੂੰ।
ਉਹ ਐ ਨਾ ਜੇ ਮੈਨੂੰ ਸ਼ੌਂਕ ਵੀ ਜੇ ਹੁਣ ਬੱਚੇ ਕੱਦ
ਦੋਵਾਂ ਜੀਆਂ ਦਾ ਕੱਦ ਸਹੀ
ਫੇਰ ਹਾਂ,
ਫੇਰ ਹੀ ਕਰਨਾ।
ਹੋਊਗਾ ਤਦੋਂ। ਹਾਂ।
ਹੁਣ ਮੁੰਡੇ ਮੇਰੇ 6 ਫੁੱਟ ਉੱਤੇ ਆ ਕੱਦ ਹੁਣ
ਸਾਡੇ ਹੁਣ ਬੱਚਿਆਂ ਦਾ ਕੱਦ ਬਹੁਤ ਲੰਮਾ, ਦੋਵੇਂ ਮੁੰਡੇ ਬਹੁਤ ਲੰਮੇ ਸਾਡੇ।
ਹੂੰ ਹੂੰ
ਮੁੰਡਾ ਹੈ ਪੁਲਿਸ 'ਚ, ਉਹ 6 ਫੁੱਟ ਇੱਕ ਇੰਚ ਕੱਦ,
ਹਾਂ।
ਹੂੰ ਹੂੰ
ਦੂਜੇ ਦਾ 6 ਫੁੱਟ।
ਨਹੀਂ, ਅਸੀਂ ਸਾਡਾ ਸੁਭਾਅ ਨਾ।
ਮੈਨੂੰ ਸ਼ੌਂਕ ਸੀ, ਫਿਰ ਮੈਂ ਉਹ ਮੱਝ ਰੱਖੀ ਘਰੇ, ਮੈਂ ਜਵਾਕਾਂ ਨੂੰ ਵੀ ਇਹ ਮੈਂ ਕਿਹਾ ਐਵੇਂ ਖਾਣਾ ਪੀਣਾ ਖੁੱਲ੍ਹਾ, ਮੈਂ ਤਾਂ ਇਹ ਗੇਮਾਂ ਗੂਮਾਂ ਖੇਡਣਾ, ਪਰ ਮੇਰਾ ਹੋਰ ਹੀ ਸ਼ੌਂਕ ਪੂਰਾ ਹੋਇਆ
ਹੂੰ ਹੂੰ ਹੂੰ।
ਚੱਲ ਮੈਂ ਕਰਤਾ।
ਤੇ ਉਹਨੇ ਮੈਨੂੰ ਐ ਸ਼ੌਂਕ ਵੀ ਮੈਂ ਜੋ ਮੇਰਾ ਸ਼ੌਂਕ ਸੀ ਨਾ, ਉਦੋਂ ਸਾਡਾ ਲੈਕਚਰ ਸੀ ਸਾਡਾ ਸਕੂਲ ਦਾ ਸੈਕੰਡਰੀ ਜ਼ਿਆਦਾ ਸੰਸਦ ਮੁਨਸ਼ੀ ਸਕੂਲ ਆ, ਉੱਥੇ ਟੀਚਰ ਬਹੁਤ ਅੱਛੇ ਲੈਕਚਰਰ ਲੱਗੇ ਸਨ।
<laughs> ਹਾਂ, ਹੂੰ ਹੂੰ ਹੂੰ
ਉਦੋਂ ਐ ਵੀ ਗੇਮਾਂ ਗੂਮਾਂ ਜੇ ਮੈਂ ਕਰਦਾ ਸੀ, ਉਹ ਘਰ ਦੇ ਸਪੋਰਟ ਇੰਨੀ ਹੈ, ਤਾਂ ਗਰੀਬੀ ਦਾ ਸੀਗਾ।
ਹੂੰ
ਇੱਕ ਪੰਜ ਛੇ ਭੈਣ ਭਰਾ ਸੀਗੇ, ਨੌ ਘਰੇ, ਫਿਰ ਇੰਨਾ ਘਰ ਦਾ ਕੰਮ ਹੀ ਅੱਛੀ ਕਰਦੇ ਸੀ।
ਹੂੰ
ਉਹ ਇੰਨੇ ਸਪੋਰਟ ਨੇ ਗਾਂਹ ਲਾਇਆ ਨਹੀਂ ਵੀ ਮੈਨੂੰ ਗਾਂਹ ਪੜ੍ਹਨ ਕਾਲਜ ਕੁਝ ਨਹੀਂ ਲੱਗੀ।
ਹੂੰ
ਉਹਦਾ ਫਿਰ ਉੱਥੇ ਰਹਿ ਰੂ ਗਏ, ਉਹ ਸ਼ੌਂਕ ਜਿਹਾ ਮਰ ਗਿਆ।
ਹੂੰ।
ਉਹ ਸਾਨੂੰ ਜਿਹੜਾ ਸੰਤੋਖ ਮਾਸਟਰ ਹੁੰਦਾ ਸੀ, ਉਹ ਸਾਨੂੰ ਉਹ ਵਿਖਾਇਆ ਕਰੇ, ਆਪ ਸਬਜ਼ੀਆਂ ਖਾਂਦਾ ਵਾ। ਉਹ ਰਸਾਲਾ ਜਿਹਾ ਸੀ, ਉਹ 'ਤੇ ਨਾ ਇੱਕ ਸ਼ੇਰ ਪੈ ਜਾਂਦਾ, ਜਿਹੜਾ ਸਬਜ਼ੀਆਂ ਖਾਂਦਾ ਉਹ ਤੀਰ ਨਾਲ ਮਾਰਦਾ ਸ਼ੇਰ ਨੂੰ, ਜਿਹੜਾ ਨਹੀਂ ਖਾਂਦਾ ਉਹਨੂੰ ਸ਼ੇਰ ਖਾ ਜਾਂਦਾ।
ਹੂੰ ਹੂੰ
ਆਂਦਾ ਵੇਖਾ ਸਬਜ਼ੀਆਂ ਖਾਂਦਾ ਉਹਨੂੰ ਐਂ ਨਾ।
ਹੂੰ
ਉਹ ਸਾਡੇ ਐਂ ਉਹ ਮਾਸਟਰ ਸੰਤੋਖ ਸੀਗਾ ਸਰ ਜੀ ਸਾਡੇ, ਉਹ ਚੰਗਾ ਉਹਨੂੰ ਉਹ ਸਾਡੇ ਦਿਮਾਗ 'ਚ ਭਰੇ ਜੇ ਸਬਜ਼ੀ ਸੁਬਜ਼ੀਆਂ ਖਾਣ ਵਾਲਾ ਤਗੜਾ ਬੰਦਾ।
ਹੂੰ ਹੂੰ
ਉਹ ਫਿਰ ਐਂ ਉਹ ਗੇਮਾਂ ਗੂਮਾਂ ਹੋ ਗਿਆ। ਉਹ ਰਸਾਲੇ ਵੇਖਦਾ ਸੀ ਮੈਂ ਰਸ਼ੀਆ ਦੇ, ਕੋਈ ਥਰੋ ਥਰਾ ਕਰਦੇ ਜੈਵਲਿਨ, ਜੋ 90 ਮੀਟਰ ਸੱਟਿਆ ਜਾਵਲਿਨ ਥਰੋ ਨੇ ਆਏ, ਉਹ ਰਸਾਲੇ ਸਾਡੇ ਲੱਗੇ ਸੀ।
ਹੂੰ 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 ਸਪੋਰਟਸ ਦੇ।
ਉਹ ਹਾਂ, ਉਹ ਵੇ ਉਹਦਾ ਸ਼ੌਂਕ ਜਿਹਾ ਬੜਾ ਸੀਗਾ
ਹੂੰ।
ਹੁਣ ਮੇਰਾ ਕਾਕਾ ਕਹਿ ਦਿੰਦਾ,
ਤੇ ਮੁੜ ਕੇ ਸ਼ੌਂਕ ਪੂਰਾ ਨਹੀਂ ਹੋਇਆ, ਉਹ ਫਿਰ ਪਰਸੀ ਹੋ ਗਏ ਨਾਲ ਨਾਲ।
ਕਹਿੰਦਾ ਮੰਮਾ ਤਾਂ ਕਹਿੰਦਾ ਨਾਨੀ ਨੇ ਕਿੱਥੋਂ ਤੈਨੂੰ ਪੜ੍ਹਾਤਾ, ਨਾਨੀ ਨੇ ਤੂੰ ਤਾਂ ਹਜੇ ਤੱਕ ਵੀ ਸਾਡੇ ਵਿਟਾਮਿਨ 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 ਪੂਰੇ ਨੂੰ।
<laughs>
ਉਹ ਮੈਂ ਕਹੂੰ ਹਰੇਕ ਚੀਜ਼ ਜਿਹੜੀ ਪੁੱਤ ਆਹ ਚੀਜ਼ ਖਾ ਲੈ ਤੇ ਚਾਹ ਵਿਟਾਮਿਨ, ਆਹ ਚੀਜ਼ ਖਾ ਲੈ ਤੇ ਮੰਮਾ ਕੀ ਤੈਨੂੰ ਪੜ੍ਹਾਤਾ ਥੋੜ੍ਹਾ, ਤੂੰ ਤਾਂ ਬਸ ਉਹੀ ਆ ਵਿਟਾਮਿਨ ਵਿਟਾਮਿਨ। ਹੁਣ ਐਡਾ ਐਡਾ ਤਾਂ ਮੇਰਾ ਕੱਦ ਹੋ ਗਿਆ, ਹੁਣ ਮੈਨੂੰ ਵਿਟਾਮਿਨ। ਮੈਂ ਕਿਹਾ ਨਹੀਂ ਪੁੱਤ, ਆਹ ਚੀਜ਼ ਐਂ ਖਾਣੀ ਚਾਹੀਦੀ ਵੀ ਮੈਨੂੰ ਐਂ ਲੱਗ ਹੁੰਦਾ ਵੀ ਇਹ ਬੱਚੇ ਨੂੰ ਜਿਹੜਾ ਨਾ ਮਾਵਾਂ ਦਾ ਖਾਸ ਧਿਆਨ ਦੇਣਾ ਚਾਹੀਦਾ ਬੱਚਿਆਂ ਵੱਲ।
ਹੂੰ। ਮਾਂ ਨੂੰ ਜਾਣਕਾਰੀ ਹੋਵੇ ਤਾਂ ਬੱਚੇ ਦਾ ਫਿਰ ਆਟੋਮੈਟਿਕਲੀ ਸਿਹਤ ਵਧੀਆ ਹੋਊਗੀ ਨਾ।
ਹਾਂ ਹਾਂ ਹਾਂ।
ਹੂੰ
ਨਹੀਂ, ਇਹ ਜਿਹੜੀਆਂ ਚੀਜ਼ਾਂ ਸਸਤੀਆਂ ਹੋਣ, ਤਾਜ਼ੀਆਂ ਸਬਜ਼ੀਆਂ, ਜਿਵੇਂ ਸਬਜ਼ੀਆਂ ਤਾਜ਼ੀਆਂ ਉਹ ਖਾਣੀਆਂ ਚਾਹੀਦੀਆਂ।
ਹੂੰ
ਥੋੜ੍ਹਾ ਬਹੁਤਾ ਉਹ ਇਹ ਨਹੀਂ ਵੀ
ਹੂੰ।
ਨਹੀਂ, ਅਸੀਂ ਧਿਆਨ ਰੱਖਦੇ ਹਾਂ, ਪੂਰਾ ਧਿਆਨ ਰੱਖਦੇ ਹਾਂ, ਹਜੇ ਵੀ ਧਿਆਨ ਰੱਖਦੇ ਹਾਂ ਬੱਚਿਆਂ ਦਾ।
ਮੌਸਮੀ ਫਲ ਫੁੱਲ ਮਾੜਾ ਮੋਟਾ।
ਵੈਸੇ ਤਾਂ ਜੀ ਕਰੀ ਜਾਂਦਾ ਵੀ ਨਾ ਤੁਹਾਡੇ ਨਾਲ ਤਾਂ ਵੀ ਲੰਮੀ ਗੱਲਬਾਤ ਹੋਵੇ, ਪਰ ਸਮਾਂ ਉਹਨਾਂ ਦਰਸ਼ਕਾਂ ਦਾ ਵੀ ਆਪਾਂ ਲੰਮਾ ਜ਼ਿਆਦਾ ਨਹੀਂ ਲੈਣਾ, ਤੇ ਕਿਸੇ ਦਿਨ ਫੇਰ ਆਵਾਂਗੇ, ਫੇਰ ਪੂਰਾ ਖੁੱਲ੍ਹਾ ਕਰਕੇ।
ਹਾਂ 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 ਹਾਂ
ਉਹ ਜੀ ਆਇਆਂ ਨੂੰ, ਤੁਹਾਡਾ ਘਰ ਹੈ।
ਹਾਂ, ਕੋਈ ਗੱਲ ਨਹੀਂ ਬੇਟੇ।
ਤੇ ਤੁਸੀਂ ਦੋਵਾਂ ਨੇ ਤੁਹਾਡਾ ਇੰਨੀਆਂ ਵਧੀਆ ਸੋਹਣੀਆਂ ਸੋਹਣੀਆਂ ਗੱਲਾਂ ਕੀਤੀਆਂ, ਇੰਨਾ ਟਾਈਮ ਦਿੱਤਾ, ਧੰਨਵਾਦ।
ਨਹੀਂ, ਇਹ ਤਾਂ ਕਰਨੀ ਹੈ, ਮੇਰੀਆਂ ਤਾਂ ਬਹੁਤ ਰਹਿ ਗਈਆਂ ਜੀ।
ਹੈਂ ਰਹਿ ਗਈਆਂ, ਕੋਈ ਨਹੀਂ, ਫਿਰ ਇੱਕ ਆਪਾਂ ਅਲੱਗ ਤੋਂ ਇੱਕ ਹੋਰ ਐਪੀਸੋਡ ਬਣਾ ਲੈਂਦੇ ਹਾਂ।
ਕੋਈ ਜਦੋਂ ਮਰਜ਼ੀ ਆਓ,
ਹਾਂ, ਨਹੀਂ ਕੋਈ ਨਹੀਂ, ਕੋਈ ਨਹੀਂ ਬੇਟੇ,
ਹੂੰ ਹੂੰ ਹੂੰ।
ਤੁਹਾਡਾ ਘਰ ਹੈ।
ਜੀ ਆਇਆਂ ਨੂੰ। ਹਾਂ, ਮਿਹਰਬਾਨੀ ਪੁੱਤ ਸਾਰਿਆਂ ਨੂੰ, ਜਿਉਂਦੇ ਰਹੋ, ਗੁਰੂ ਭਲਾ ਕਰੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।